ਉਹਨਾਂ ਨੇ ਗਾਵਾਂ ਮੱਝਾਂ ਰੱਖੀਆਂ ਨੇ, ਉਹ ਵੀ ਰਾਤ ਨੂੰ ਜਿਹੜਾ ਬਚ ਜਾਂਦਾ ਉਹ ਸਵੇਰੇ ਗਾਵਾਂ ਮੱਝਾਂ ਨੂੰ ਪਾ ਦਿੰਦੇ ਆ, ਹੈ ਨਾ ਜੀ। ਮੈਨੂੰ ਐਂ ਹੁੰਦਾ ਸੀ ਕਿ ਵੀ ਕਿਤੇ ਮੈਨੂੰ ਕਹਿਣਗੇ ਵੀ ਨਾ ਰੁਕ ਜਾ, ਵੀ ਜਿਹੜਾ ਅਸੀਂ ਗਾਵਾਂ ਮੱਝਾਂ ਨੂੰ ਪਾਉਂਦੇ ਹਾਂ ਵੀ ਉਹ ਵੀ ਤੈਨੂੰ ਦੇ ਦਿਆ ਕਰਾਂਗੇ, ਵੀ ਤੂੰ ਖਾ ਲਿਆ ਕਰੀ, ਪਰ ਨਹੀਂ, ਰੋਕਿਆ ਨਹੀਂ ਕਿਸੇ ਨੇ ਵੀ। ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ ਹੁੰਦਾ ਜੀ। ਮੈਂ ਤਾਂ ਜੀ ਕਮੇਟੀ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਮੈਨੂੰ ਉਹਨਾਂ ਨੇ ਉਰੇ ਰਹਿਣ ਦਾ ਮੌਕਾ ਦਿੱਤਾ ਜੀ ਅਤੇ ਸੇਵਾ ਕਰਨ ਦਾ ਮੌਕਾ ਦਿੱਤਾ ਜੀ। ਇਹ ਬਹੁਤ ਵੱਡੀ ਗੱਲ ਹੈ ਜੀ। ਕਿਤੇ ਸਾਨੂੰ ਨਾ ਹੋ ਜਾਵੇ, ਇਹਨੂੰ ਜ਼ਹਿਰ ਦਾ ਟੀਕਾ ਲਵਾ ਦਿੰਦੇ ਤਾਂ ਬੋਝ ਬਣ ਗਿਆ, ਇਹ ਤਾਂ ਕੁਝ ਕਰ ਨਹੀਂ ਸਕਦਾ।
ਉਹ
ਫਿਰ ਜਿਹੜਾ ਮੇਰੇ ਅੰਦਰ ਹੌਸਲਾ ਜਿਹਾ ਹੁੰਦਾ ਸੀ ਨਾ, ਉਹ ਟੁੱਟ ਜਾਂਦਾ ਹੁੰਦਾ ਸੀਗਾ ਜੀ।
ਟੁੱਟ ਜਾਂਦਾ ਸੀਗਾ।
ਸਗੇ ਚਾਚਾ ਜੀ ਸੀਗੇ ਨਾ ਜੀ, ਉਹਨਾਂ ਨੇ ਨਾ ਉਦੋਂ ਉਸ ਟਾਈਮ 80,000 ਰੁਪਏ ਮੇਰੇ ਡੈਡੀ ਨੂੰ ਦਿੱਤਾ ਸੀ, ਉਹ ਵੀ ਵਿਆਜ 'ਤੇ। ਉਹ ਵੀ ਸਗੇ ਚਾਚਾ ਜੀ ਹੋ ਕੇ ਉਹਨਾਂ ਨੇ ਵਿਆਜ 'ਤੇ ਪੈਸੇ ਦਿੱਤੇ ਸੀ ਕਿ ਵੀ ਆ ਲੈ ਫੜ, ਵੀ ਤੂੰ ਮੁੰਡੇ 'ਤੇ ਲਾ, ਕੋਈ ਨਹੀਂ ਮੈਨੂੰ ਦੇ ਦੀ ਹੌਲੀ ਹੌਲੀ।
ਹੂੰ।
ਅਤੇ ਫਿਰ
ਜਿਹਦਾ ਕੋਈ ਨਹੀਂ ਨਾ ਹੁੰਦਾ, ਉਹਦਾ ਰੱਬ ਹੁੰਦਾ ਹੈ। ਅੱਜ ਤੁਹਾਨੂੰ ਗੁਰੂ ਘਰ ਦੇ ਵਿੱਚ ਤੁਸੀਂ ਰਹਿ ਰਹੇ ਹੋ ਤਾਂ ਤੁਹਾਡਾ ਰੱਬ ਤੁਹਾਡਾ ਸਾਥ ਦੇ ਰਿਹਾ ਹੈ।
ਹਾਂਜੀ ਹਾਂਜੀ ਹਾਂਜੀ। ਛੁੱਟੀ ਆ ਗਈ, ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਜੀ ਮੈਂ ਕੰਮ 'ਤੇ ਲੱਗ ਜਾਂਦਾ ਜੀ। ਅਤੇ ਡੈਡੀ ਨੂੰ ਫਿਰ ਡੈਡੀ ਮੈਨੂੰ ਕੁੱਟਣ ਲੱਗ ਗਏ। ਡੈਡੀ ਕਹਿੰਦੇ ਨਹੀਂ ਵੀ ਹਲੇ ਮੈਂ ਜਾਉਣਾ, ਹਲੇ ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ। ਪਰ ਉਹ 2 ਮਹੀਨੇ ਅੱਜ ਕਿੰਨੇ ਸਾਲ ਹੋ ਗਏ, ਉਸ ਤੋਂ ਬਾਅਦ ਮੈਂ ਕਦੇ ਸਕੂਲੇ ਗਿਆ ਨਹੀਂ। ਪਹਿਲਾਂ ਤਾਂ ਹੀ ਮੈਂ ਹਾਰ ਹੀ ਗਿਆ ਸੀ ਕਿਉਂਕਿ ਉਸ ਟਾਈਮ ਮੈਨੂੰ ਸਪੋਰਟ ਕਰਨ ਵਾਲਾ ਕੋਈ ਹੈ ਨਹੀਂ ਸੀਗਾ ਜੀ। ਉਹ ਕਹਿੰਦੇ ਸੀ ਵੀ ਇਹ ਬਚ ਨਹੀਂ ਸਕਦਾ, ਵੀ ਇਹ ਥੋੜ੍ਹੇ ਟਾਈਮ ਦਾ ਮਹਿਮਾਨ ਆ। ਜਾਣੀ ਕਿ ਘਰਦਿਆਂ ਨਾਲ ਸਾਈਨ ਕਰਾਤਾ ਸੀਗਾ ਜੀ। ਡੈਡੀ ਨੂੰ ਕਹਿਤਾ ਸੀਗਾ ਐਡਮਿਟ ਕਰਨ ਤੋਂ ਪਹਿਲਾਂ ਬੱਤੀ ਵਾਲੇ ਨੇ ਕਿ ਵੀ ਤੁਸੀਂ ਐਂ ਕਰੋ ਵੀ ਤੁਸੀਂ ਸਾਈਨ ਕਰਕੇ ਦੇ ਦਿਓ ਵੀ ਜੇ ਕਰੋਨਾ 'ਚ ਮਰਿਆ ਸਾਡੀ ਜ਼ਿੰਮੇਵਾਰੀ ਕੋਈ ਨਹੀਂ,
ਬੱਚਾ ਹਾਂ, ਸਾਡੇ ਜ਼ਿੰਮੇਵਾਰੀ ਨਹੀਂ ਹੋਈ।
ਜੇ ਨਹੀਂ ਮਰਿਆ ਫਿਰ ਵੀ ਜ਼ਰੂਰ ਕੋਈ ਨਾ ਕੋਈ ਕਾਰਨ ਹੋਣਾ ਜਿਹਦੇ ਕਰਕੇ ਬਾਬਾ ਜੀ ਨੇ ਮੈਨੂੰ ਬਚਾਇਆ। ਅਤੇ ਉਸ ਤੋਂ ਬਾਅਦ ਨਾ ਜੀ ਮੈਂ ਲੁੱਕ ਕੇ ਫਿਰ ਜਦੋਂ ਕੰਮ ਕਰਕੇ ਜਦੋਂ ਪੈਸੇ ਆਏ ਸੀਗੇ, ਫਿਰ ਮੈਂ ਡੈਡੀ ਨੂੰ ਦਿੱਤਾ ਸੀਗਾ ਜੀ। ਫਿਰ ਡੈਡੀ ਕਹਿੰਦੇ ਵੀ ਤੂੰ ਐਂ ਕਰ ਵੀ ਤੇਰੇ ਸਕੂਲੋਂ 2 ਮਹੀਨੇ ਹੀ ਛੁੱਟੀ ਲੈ ਲੈਂਦੇ ਹਾਂ, ਵੀ 2 ਮਹੀਨੇ ਤੂੰ ਹਲੇ ਹੋਰ ਕੰਮ ਕਰ ਲੈ, ਵੀ 2 ਮਹੀਨੇ ਬਾਅਦ ਤੈਨੂੰ ਸਕੂਲੇ ਫਿਰ ਪਾ ਦੂੰਗਾ।
ਪਰ ਜਦੋਂ ਇੱਦਾਂ ਦਾ ਟਾਈਮ ਆਇਆ, ਉਦੋਂ ਤਾਂ ਹੌਲੀ ਹੌਲੀ ਸਾਰੇ ਸਾਥ ਛੱਡਣ ਲੱਗ ਗਏ।
ਜੇ ਸਾਡੀ ਜ਼ਿੰਦਗੀ ਦੇ ਵਿੱਚ ਮਾੜਾ ਜਿਹਾ ਦੁੱਖ ਵੀ ਆ ਜਾਵੇ ਤਾਂ ਅਸੀਂ ਹਰ ਉਸ ਚੀਜ਼ ਨੂੰ ਕਸੂਰਵਾਰ ਠਹਿਰਾਉਣ ਲੱਗ ਜਾਂਦੇ ਹਾਂ ਜੋ ਕਸੂਰਵਾਰ ਹੁੰਦੀ ਵੀ ਨਹੀਂ। ਅਸੀਂ ਹਰ ਇੱਕ ਉਸ ਚੀਜ਼ ਨੂੰ ਕੋਸਣ ਲੱਗ ਜਾਂਦੇ ਹਾਂ ਜਿਸ ਨੂੰ ਕੋਸਣ ਦਾ ਕੋਈ ਮਤਲਬ ਵੀ ਨਹੀਂ ਬਣਦਾ। ਅਸੀਂ ਰੱਬ ਨੂੰ ਕਸੂਰਵਾਰ ਠਹਿਰਾਉਣ ਲੱਗ ਜਾਂਦੇ ਹਾਂ। ਅਸੀਂ ਆਪਣੇ ਦੁੱਖ ਨੂੰ ਸਭ ਤੋਂ ਵੱਡਾ ਦੁੱਖ ਮੰਨਦੇ ਹਾਂ। ਸਤਿ ਸ਼੍ਰੀ ਅਕਾਲ, ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ। ਤਾਂ ਜਿਹੜੇ ਲੋਕ ਆਪਣੇ ਦੁੱਖ ਨੂੰ ਸਭ ਤੋਂ ਵੱਡਾ ਦੁੱਖ ਮੰਨਦੇ ਨੇ, ਇਹ ਵੀਡੀਓ ਉਹਨਾਂ ਦੇ ਲਈ ਹੈ। ਇਸ ਨੂੰ ਦੇਖ ਕੇ ਤੁਹਾਨੂੰ ਬਹੁਤ ਜ਼ਿਆਦਾ ਮੋਟੀਵੇਸ਼ਨ ਮਿਲਣ ਵਾਲੀ ਹੈ। ਜਦੋਂ ਆਪਾਂ ਟੁੱਟ ਜਾਂਦੇ ਹਾਂ, ਕੋਈ ਮਾੜਾ ਜਿਹਾ ਦੁੱਖ ਆਉਂਦਾ, ਸਾਡੇ ਉੱਤੇ ਦੁੱਖਾਂ ਦਾ ਪਹਾੜ ਟੁੱਟ ਜਾਂਦਾ ਹੈ। ਤਾਂ ਅਸੀਂ ਅੱਜ ਤੁਹਾਨੂੰ ਉਸ ਸ਼ਖਸ ਦੇ ਨਾਲ ਮਿਲਵਾਉਣ ਜਾ ਰਹੇ ਹਾਂ ਜਿਸ ਦਾ ਨਾਮ ਹੈ ਮਨਦੀਪ, ਜਿਸ ਦੀਆਂ ਦੋਵੇਂ ਲੱਤਾਂ ਤਾਂ ਨਹੀਂ ਹੈਗੀਆਂ ਪਰ ਹਿੰਮਤ ਇੰਨੀ ਜ਼ਿਆਦਾ ਹੈ ਕਿ ਉਹ Zomato ਤੇ ਡਿਲੀਵਰੀ ਕਰਦਾ ਹੈ, ਉਹ ਵੀ ਐਕਟਿਵਾ ਤੇ। ਤਾਂ ਆਓ ਤੁਹਾਨੂੰ ਮਨਦੀਪ ਦੇ ਨਾਲ ਮਿਲਵਾਉਂਦੇ ਹਾਂ। ਸਤਿ ਸ਼੍ਰੀ ਅਕਾਲ ਮਨਦੀਪ,
ਹਾਂਜੀ, ਸਤਿ ਸ੍ਰੀ ਅਕਾਲ ਜੀ।
ਕਿਵੇਂ ਹੋ?
ਬਹੁਤ ਵਧੀਆ ਜੀ, ਤੁਸੀਂ ਸੁਣਾਓ ਜੀ।
ਕਿ ਇਹ ਆ ਕੀ ਮਨਦੀਪ, ਕਿਵੇਂ ਹੋਇਆ ਇਹ ਸਭ ਕੁਝ? ਤੋਂ ਤੁਸੀਂ ਕਿਸ ਸਮੇਂ ਦੇ ਵਿੱਚ ਜਿਹੜੀਆਂ ਤੁਹਾਡੀਆਂ ਇਹ ਦੋਵੇਂ ਲੱਤਾਂ, ਕਦੋਂ ਕੀ ਹੋਇਆ ਸੀ ਇਹ?
ਇਹ 2020 ਦੇ ਵਿੱਚ ਨਾ ਜੀ ਟ੍ਰੇਨ ਐਕਸੀਡੈਂਟ ਨਾ ਹੋਇਆ ਸੀਗਾ ਜੀ। ਮੈਂ ਦਿਨ ਲਾ ਕੇ ਤੇ ਮੈਂ ਰਾਤ ਨੂੰ ਕੰਮ ਤੇ ਜਾ ਰਿਹਾ ਸੀਗਾ ਜੀ, ਦਿਹਾੜੀ ਤੇ ਜੀ।
ਜੀ
ਤੇ ਉਹਨਾਂ ਨੇ ਵਾਪਸ ਕਰਤਾ ਸੀਗਾ ਜੀ। ਉਹਨਾਂ ਨੇ ਇਹ ਕਿਹਾ ਸੀ ਵੀ ਅੱਜ ਤੁਸੀਂ ਲੇਟ ਹੋ ਗਏ ਹੋ, ਵੀ ਤੁਸੀਂ ਕੱਲ੍ਹ ਨੂੰ ਆ ਜਾਓ, ਵੀ ਅੱਜ ਤੁਸੀਂ ਘਰ ਨੂੰ ਚੱਲ ਜਾਓ ਜੀ।
ਜੀ।
ਤੇ ਫਿਰ ਰੋਜ਼ ਦਾ ਆਉਣਾ ਜਾਣਾ ਸੀਗਾ ਜੀ, ਫਾਟਕ ਕ੍ਰੋਸ ਕਰਕੇ ਆਉਣਾ ਜਾਣਾ ਸੀਗਾ ਜੀ। ਪਰ ਉੱਦਣ ਇੱਦਾਂ ਹੋਇਆ ਸੀਗਾ ਜੀ, ਫਾਟਕ ਲੱਗਿਆ ਹੋਇਆ ਸੀਗਾ ਜੀ, ਟ੍ਰੇਨ ਆ ਨਹੀਂ ਰਹੀ ਸੀ, ਨਾ ਇੱਧਰ ਆ ਰਹੀ ਸੀ, ਨਾ ਇੱਧਰ ਆ ਰਹੀ ਸੀ ਜੀ। ਤੇ ਫਿਰ ਮੈਂ ਸੋਚਿਆ ਵੀ ਮੈਂ ਤਾਂ ਨਿਕਲ ਜੂੰਗਾ, ਵੀ ਚੱਲਦੇ ਹਾਂ। ਤੇ ਜਦੋਂ ਫਾਟਕ ਕ੍ਰੋਸ ਕਰਨ ਲੱਗਾ ਜੀ, ਪਹਿਲਾਂ ਫਾਟਕ 'ਤੇ ਮੇਰਾ ਆਹ ਪੈਰ ਫਸ ਗਿਆ ਸੀਗਾ ਜੀ, ਤੇ ਫਿਰ ਮੈਂ ਐਂ ਡਿੱਗ ਗਿਆ ਸੀਗਾ ਜੀ। ਫਿਰ ਜਿਹਦੇ ਉੱਪਰ ਟ੍ਰੇਨ ਚੱਲਦੀ ਆ ਪਟਰੀ ਦੇ ਉੱਪਰ ਜੀ, ਫਿਰ ਮੇਰਾ ਸਿਰ ਉਹਦੇ ਉੱਪਰ ਵੱਜਿਆ ਸੀਗਾ ਜੀ। ਫਿਰ ਮੈਨੂੰ
ਉਮਰ ਕਿੰਨੀ ਤੁਹਾਡੀ, ਉਮਰ ਕਿੰਨੀ ਸੀ ਉਸ ਸਮੇਂ ਦੇ ਵਿੱਚ?
ਉਦੋਂ ਹੀ 20 ਸਾਲ ਸੀ ਜੀ ਉਮਰ, 2020 ਵਿੱਚ ਹੋਏ।
20 ਸਾਲ ਦੀ ਉਮਰ ਦੇ ਵਿੱਚ ਇੱਕ ਪੜ੍ਹਨ ਦੀ ਉਮਰ ਹੁੰਦੀ ਆ, ਬੱਚੇ ਪੜ੍ਹਾਈ ਕਰਦੇ ਨੇ, ਹੈਨਾ?
ਹਾਂਜੀ ਹਾਂਜੀ।
ਤੇ ਤੁਸੀਂ ਕੀ ਕੰਮ ਕਰਦੇ ਸੀ ਉਸ ਸਮੇਂ?
ਮੈਂ ਉਦੋਂ ਹੀ ਦਿਨੇ ਗੱਡੀ ਨਾਲ ਜਾਂਦਾ ਹੁੰਦਾ ਸੀਗਾ ਜੀ ਅਤੇ ਰਾਤ ਨੂੰ ਦਿਹਾੜੀ 'ਤੇ ਜਾਂਦਾ ਹੁੰਦਾ ਸੀਗਾ ਜੀ, ਲੋਹੇ ਵਾਲੀ ਫੈਕਟਰੀ ਦੇ ਵਿੱਚ ਹੀ।
ਤੁਸੀਂ ਪੜ੍ਹਾਈ ਕਿਉਂ ਨਹੀਂ ਕੀਤੀ ਮਨਦੀਪ?
ਪੜ੍ਹਾਈ ਜੀ ਜਿੱਦਾਂ ਨਾ ਗਰਮੀ ਦੀ ਛੁੱਟੀ ਪਈ ਹੋਈ ਸੀਗੀ ਇੱਕ ਵਾਰ ਜੀ, ਅਤੇ ਮੈਂ ਉਦੋਂ ਕੰਮ 'ਤੇ ਲੱਗ ਗਿਆ ਸੀਗਾ ਜੀ। ਅਤੇ ਮੈਂ ਕਿਹਾ ਵੀ ਦੋ ਕੁ ਪੈਸੇ ਬਣ ਜਾਣਗੇ ਜੀ, ਘਰ ਦੀ ਮਜਬੂਰੀ।
ਅੱਛਾ, ਗਰਮੀਆਂ ਦੀ ਛੁੱਟੀਆਂ ਸੀਗੀਆਂ ਤਾਂ ਉਸ ਸਮੇਂ ਦੇ ਵਿੱਚ ਇਹ ਹੋਇਆ ਸੀਗਾ ਤੁਹਾਡੇ ਨਾਲ।
ਹਾਂਜੀ, ਉਦੋਂ ਫਿਰ ਮੈਂ ਪੜ੍ਹਦਾ ਪਿਆ ਸੀ, ਗਰਮੀ ਛੁੱਟੀ ਆ ਗਈ। ਮੈਂ ਡੈਡੀ ਨੂੰ ਕਿਹਾ, ਮੈਂ ਕਿਹਾ ਜੀ ਮੈਂ ਕੰਮ 'ਤੇ ਲੱਗ ਜਾਂਦਾ ਜੀ। ਅਤੇ ਡੈਡੀ ਨੂੰ ਫਿਰ ਡੈਡੀ ਮੈਨੂੰ ਕੁੱਟਣ ਲੱਗ ਗਏ। ਡੈਡੀ ਕਹਿੰਦੇ ਨਹੀਂ ਵੀ ਹਾਲੇ ਮੈਂ ਜਾਉਣਾ, ਹਾਲੇ ਤੈਨੂੰ ਕੰਮ ਕਰਨ ਦੀ ਕੋਈ ਲੋੜ ਨਹੀਂ ਹੈ। ਅਤੇ ਉਸ ਤੋਂ ਬਾਅਦ ਨਾ ਜੀ ਮੈਂ ਲੁੱਕ ਕੇ ਫਿਰ ਜਦੋਂ ਕੰਮ ਕਰਕੇ ਜਦੋਂ ਪੈਸੇ ਆਏ ਸੀਗੇ, ਫਿਰ ਮੈਂ ਡੈਡੀ ਨੂੰ ਦਿੱਤਾ ਸੀਗਾ ਜੀ। ਫਿਰ ਡੈਡੀ ਕਹਿੰਦੇ ਵੀ ਤੂੰ ਐਂ ਕਰ ਵੀ ਤੇਰੇ ਸਕੂਲੋਂ 2 ਮਹੀਨੇ ਹੀ ਛੁੱਟੀ ਲੈ ਲੈਂਦੇ ਹਾਂ, ਵੀ 2 ਮਹੀਨੇ ਤੂੰ ਹਾਲੇ ਹੋਰ ਕੰਮ ਕਰ ਲੈ, ਵੀ 2 ਮਹੀਨੇ ਬਾਅਦ ਤੈਨੂੰ ਸਕੂਲੇ ਫਿਰ ਪਾ ਦੂੰਗਾ। ਪਰ ਉਹ 2 ਮਹੀਨੇ ਅੱਜ ਕਿੰਨੇ ਸਾਲ ਹੋ ਗਏ, ਉਸ ਤੋਂ ਬਾਅਦ ਮੈਂ ਕਦੇ ਸਕੂਲੇ ਗਿਆ ਨਹੀਂ। ਫਿਰ ਘਰ ਦੀਆਂ ਮਜਬੂਰੀਆਂ ਕਰਕੇ ਫਿਰ ਮੈਨੂੰ ਸਕੂਲ ਛੱਡਣਾ ਪਿਆ ਜੀ।
ਮਨਦੀਪ, ਜਿਸ ਸਮੇਂ ਤੁਹਾਡੀਆਂ ਦੋਵੇਂ ਲੱਤਾਂ ਚਲੀ ਗਈਆਂ ਸੀ, ਤੁਹਾਨੂੰ ਪਤਾ ਲੱਗ ਗਿਆ ਸੀਗਾ ਵੀ ਹੁਣ ਮੈਂ ਇਹ ਦੋਵੇਂ ਲੱਤਾਂ ਮੇਰੇ ਕੋਲ ਨਹੀਂ ਹੈਗੀਆਂ, ਮੈਂ ਅਪਾਹਿਜ ਹੋ ਚੁੱਕਿਆ ਵਾਂ।
ਹਾਂਜੀ।
ਉਸ ਸਮੇਂ ਦੇ ਵਿੱਚ ਤੁਹਾਨੂੰ ਮਤਲਬ ਜ਼ਿੰਦਗੀ ਤੋਂ ਹਾਰ ਗਏ ਸੀਗੇ ਕਿ ਉਸੇ ਸਮੇਂ ਸੋਚ ਲਿਆ ਸੀ ਕਿ ਮੈਂ ਜਿੱਤਣਾ ਹੈ?
ਹਾਂਜੀ, ਹਾਰ ਤਾਂ ਇਹ ਪਹਿਲਾਂ ਤਾਂ ਹੀ ਮੈਂ ਹਾਰ ਹੀ ਗਿਆ ਸੀ, ਕਿਉਂਕਿ ਉਸ ਟਾਈਮ ਮੈਨੂੰ ਸਪੋਰਟ ਕਰਨ ਵਾਲਾ ਕੋਈ ਹੈ ਨਹੀਂ ਸੀਗਾ ਜੀ। ਜਿਹੜੇ ਮੇਰੇ ਯਾਰ ਦੋਸਤ ਸੀਗੇ ਜੀ, ਉਹ ਵੀ ਹੋਸਪਿਟਲ ਤੱਕ ਆਉਂਦੇ ਸੀਗੇ, ਇੱਕ ਮਹੀਨਾ 20 ਦਿਨ ਰਿਹਾ ਜੀ, ਅਤੇ ਉਹ ਹੋਸਪਿਟਲ 'ਚ ਆ ਕੇ ਚਲੇ ਜਾਂਦੇ ਹੁੰਦੇ ਸੀਗੇ ਜੀ। ਉਹ ਤਾਂ ਆ ਕੇ ਚਲੇ ਜਾਂਦੇ ਸੀ ਕਿਉਂਕਿ ਮੈਨੂੰ ਕਰੋਨਾ ਕੱਢਿਆ ਹੋਇਆ ਸੀਗਾ ਜੀ। ਇੱਕ ਤਾਂ ਮੈਂ ਆਪਣੇ ਦਰਦ ਨਾਲ ਮਰਦਾ ਸੀਗਾ ਜੀ, ਅਤੇ ਦੂਜਾ ਉਹਨਾਂ ਨੇ ਮੈਨੂੰ ਕਰੋਨਾ ਕੱਢਤਾ ਸੀਗਾ ਜੀ। ਉਹ ਕਹਿੰਦੇ ਸੀ ਵੀ ਇਹ ਬਚ ਨਹੀਂ ਸਕਦਾ, ਵੀ ਇਹ ਥੋੜ੍ਹੇ ਟਾਈਮ ਦਾ ਮਹਿਮਾਨ ਆ, ਵੀ ਅਸੀਂ ਕੋਈ ਵੀ ਉਹ ਨਹੀਂ ਕਹਿੰਦੇ ਕਿ ਵੀ ਇਹ ਬਚ ਜੂਗਾ, ਪਰ ਬਚੂਗਾ ਨਹੀਂ। ਜਾਣੀ ਕਿ ਘਰਦਿਆਂ ਨਾਲ ਸਾਈਨ ਕਰਾਤਾ ਸੀਗਾ ਜੀ, ਡੈਡੀ ਨੂੰ ਕਹਿਤਾ ਸੀਗਾ ਐਡਮਿਟ ਕਰਨ ਤੋਂ ਪਹਿਲਾਂ ਬੱਤੀ ਵਾਲੇ ਨੇ ਕਿ ਵੀ ਤੁਸੀਂ ਐਂ ਕਰੋ ਵੀ ਤੁਸੀਂ ਸਾਈਨ ਕਰਕੇ ਦੇ ਦਿਓ ਵੀ ਜੇ ਕਰੋਨਾ 'ਚ ਮਰਿਆ ਸਾਡੀ ਜ਼ਿੰਮੇਵਾਰੀ ਕੋਈ ਨਹੀਂ।
ਬੱਚਾ ਹਾਂ, ਸਾਡੇ ਜ਼ਿੰਮੇਵਾਰੀ ਨਹੀਂ ਹੋਊਗੀ।
ਅਤੇ ਫਿਰ ਡੈਡੀ ਨੇ ਸਾਈਨ ਕਰਕੇ ਦੇ ਤਾ ਸੀਗਾ ਵੀ ਜੇ ਕਰੋਨਾ 'ਚ ਮਰਿਆ ਸਾਡੀ ਜ਼ਿੰਮੇਵਾਰੀ ਹੈ, ਜੇ ਕਰੋਨਾ ਤੋਂ ਬਗੈਰ ਮਰਿਆ ਵੀ ਅਸੀਂ ਤੁਹਾਡੇ 'ਤੇ ਕੇਸ ਕਰ ਦਾਂਗੇ, ਤੁਸੀਂ ਪੇਸ਼ੈਂਟ ਨਹੀਂ ਐਡਮਿਟ ਕਰਦੇ। ਫਿਰ ਚਲੋ ਉਹਨਾਂ ਨੇ ਐਡਮਿਟ ਕੀਤਾ ਜੀ, ਬਹੁਤ ਔਖਾ ਐਡਮਿਟ ਕੀਤਾ ਜੀ, ਅਤੇ ਇੱਕ ਮਹੀਨਾ 20 ਦਿਨ ਹੋਸਪਿਟਲ 'ਚ ਰਿਹਾ ਜੀ। ਅਤੇ ਮੈਨੂੰ ਕਰੋਨਾ 'ਚ ਕਰਤਾ ਸੀਗਾ ਜੀ। ਫਿਰ 14 ਦਿਨ ਕਰੋਨਾ ਡਿਪਾਰਟ 'ਚ ਰਿਹਾ ਜੀ। ਫਿਰ ਰੋਂਦਾ ਹੀ ਸੀਗਾ ਜੀ। ਅਤੇ ਜਦ ਜਿਹੜੇ ਡਾਕਟਰ ਆਉਂਦੇ ਸੀ, ਕਈ ਤਾਂ ਮੋਟੀਵੇਟ ਕਰਦੇ ਸੀ, ਕਈ ਐਂ ਕਹਿੰਦੇ ਸੀ ਵੀ ਤੂੰ ਟੈਨਸ਼ਨ ਨਾ ਲਈ, ਅਸੀਂ ਤੇਰੇ ਨਾਲ ਆ, ਵੀ ਤੈਨੂੰ ਬਚਾਵਾਂਗੇ। ਅਤੇ ਕਈ ਆਉਂਦੇ ਸੀਗੇ, ਦੂਰੋਂ ਹੀ ਦੂਰੋਂ ਹੀ ਖੜ੍ਹ ਜਾਂਦੇ ਸੀਗੇ। ਜਦੋਂ ਦਵਾਈ ਮੰਗਦਾ ਹੁੰਦਾ ਸੀਗਾ ਜੀ, ਦੂਰੋਂ ਹੀ ਕਹਿ ਦਿੰਦੇ ਸੀ ਵੀ ਅਸੀਂ ਨਹੀਂ ਦੇਣਾ, ਵੀ ਤੈਨੂੰ ਕਰੋਨਾ ਹੋਇਆ ਹੋਇਆ, ਵੀ ਸਾਨੂੰ ਵੀ ਹੋ ਜਾਊਗਾ। ਉਦੋਂ ਇੱਦਾਂ ਦਾ ਟਾਈਮ ਚੱਲਦਾ ਸੀਗਾ ਜੀ।
ਜਿਸ ਸਮੇਂ ਦੇ ਵਿੱਚ ਤੁਹਾਡੇ ਫਾਦਰ ਤੋਂ ਸਾਈਨ ਕਰਵਾ ਲਏ ਸੀਗੇ, ਤੁਹਾਨੂੰ ਉਹ ਗੱਲ ਪਤਾ ਸੀਗੀ ਉਸ ਸਮੇਂ ਜਦੋਂ ਤੁਸੀਂ ਉੱਤੇ ਸੀਗੇ, ਸਟ੍ਰੈਚਰ 'ਤੇ ਸੀਗੇ, ਤੁਹਾਨੂੰ ਪਤਾ ਸੀਗੀ?
ਹਾਂਜੀ। ਹਾਂਜੀ। ਹਾਂਜੀ, ਮੈਂ ਉੱਥੇ ਪਿਆ ਸੀਗਾ ਜੀ। ਪੈਰ ਮੇਰੇ ਨਾ ਜਦੋਂ ਗੋਡੇ ਤੋਂ ਵੱਢੇ ਗਏ ਸੀ, ਪੈਰ ਇੱਥੋਂ ਨਹੀਂ, ਪੈਰ ਗੋਡੇ ਤੋਂ ਵੱਢੇ ਗਏ ਸੀ। ਪੈਰ ਚੁੰਨੀ ਦੇ ਵਿੱਚ ਲਪੇਟ ਕੇ ਅਤੇ ਸਾਹਮਣੇ ਪਿਆ ਸੀ ਸਟ੍ਰੈਚਰ ਦੇ ਉੱਪਰ, ਅਤੇ ਉਹਦੇ ਉੱਪਰ ਹੀ ਮੈਂ ਪਿਆ ਸੀਗਾ ਜੀ। ਅਤੇ ਉੱਥੇ ਹੀ ਡਾਕਟਰ ਨਾਲ ਬਹਿਸਬਾਜ਼ੀ ਚੱਲਦੀ ਸੀ ਕਿ ਵੀ ਅਸੀਂ ਨਹੀਂ ਐਡਮਿਟ ਕਰਨਾ ਇਹਨੂੰ, ਕਿਤੇ ਹੋਰ ਲੈ ਕੇ ਜਾਓ ਜੀ। ਰਾਤ ਨੂੰ 11 ਵਜੇ ਹੋਇਆ ਸੀਗਾ ਜੀ, 1:30 ਵਜੇ ਮੈਨੂੰ ਲੁਧਿਆਣੇ ਸਿਵਲ 'ਚ ਲੈ ਕੇ ਗਏ ਸੀਗੇ ਜੀ। ਉਹਨਾਂ ਨੇ ਜਵਾਬ ਦੇ ਦਿੱਤਾ ਸੀਗਾ ਜੀ। ਉਹ ਕਹਿੰਦੇ ਵੀ ਅਸੀਂ ਇਹਨੂੰ ਐਡਮਿਟ ਨਹੀਂ ਕਰ ਸਕਦੇ, ਵੀ ਇਹਦਾ ਬਲੱਡ ਸਾਰਾ ਬਹਿ ਚੁੱਕਿਆ, ਵੀ ਤੁਸੀਂ ਐਂ ਕਰੋ ਬੱਤੀ ਲੈ ਜਾਓ ਜੀ। ਫਿਰ ਉੱਥੋਂ 1:30 ਵਜੇ ਨਿਕਲੇ ਅਸੀਂ, 7:30 ਵਜੇ ਬੱਤੀ ਉੱਥੇ ਪਹੁੰਚੇ ਸੀਗੇ PGI। PGI ਪਹੁੰਚੇ, ਉਹਨਾਂ ਨੇ ਵੀ ਜਵਾਬ ਦਿੱਤਾ। ਉਹ ਕਹਿੰਦੇ ਵੀ ਅਸੀਂ ਨਹੀਂ ਐਡਮਿਟ ਕਰ ਸਕਦੇ, ਵੀ ਤੁਸੀਂ ਇਹਨੂੰ ਇੱਕ ਕੰਮ ਕਰੋ ਵੀ ਜੇ ਇਹਨੂੰ ਕੋਈ ਬਚਾ ਸਕਦਾ ਤਾਂ ਵੀ ਬੱਤੀ ਵਾਲੇ ਬਚਾ ਲੈਣਗੇ, ਐਂ ਕੋਈ ਨਹੀਂ ਬਚਾ ਸਕਦਾ, ਜਿੱਥੇ ਮਰਜ਼ੀ ਲੈ ਕੇ ਜਾਓ ਜੀ। ਫਿਰ 7:30 ਵਜੇ ਬੱਤੀ ਪਹੁੰਚੇ ਸੀਗੇ ਜੀ। ਅਤੇ
ਤੁਹਾਨੂੰ ਉਸ ਸਮੇਂ ਹੋਸ਼ ਸੀਗੀ ਜਾਂ ਤੁਸੀਂ ਬੇਹੋਸ਼ ਸੀਗੇ?
ਨਹੀਂ, ਮੈਨੂੰ ਉਦੋਂ ਹੋਸ਼ ਸੀਗੀ ਜੀ। ਮੈਨੂੰ ਨਾ ਐਂ ਮੈਨੂੰ ਚੱਕਰ ਵੀ ਆ ਰਹੇ ਸੀ। ਮੈਂ ਤਾਂ ਇਹ ਸੋਚ ਰਿਹਾ ਸੀ ਕਿ ਵੀ ਹੁਣ 2 ਮਿੰਟ ਪਹਿਲਾਂ ਮੈਂ ਕੀ ਸੀ, ਜਦੋਂ ਮੇਰੇ ਉੱਤੋਂ ਹੀ ਟ੍ਰੇਨ ਲੰਘੀ ਜੀ, ਪੈਰ ਮੇਰੇ ਵੱਢ ਕੇ ਸਾਈਡ 'ਤੇ ਪਏ ਸੀ, ਮੈਂ ਕਿਤੇ ਪਿਆ ਸੀਗਾ ਜੀ। ਫਿਰ ਮੈਂ ਤਾਂ ਐਂ ਸੀ ਕਿ ਵੀ ਲਾਈਫ ਹੀ ਚੇਂਜ ਹੋ ਗਈ, ਜ਼ਿੰਦਗੀ ਚੇਂਜ ਹੋ ਗਈ। ਮੈਨੂੰ ਤਾਂ ਐਂ ਸੀਗਾ ਕਿ ਵੀ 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 ਮੇਰੇ ਤਾਂ ਨਾਲ ਵੀ ਨਹੀਂ ਕੋਈ ਖੜੂਗਾ। ਉਹ ਜਦੋਂ ਠੀਕ ਸੀਗਾ ਜੀ, ਉਦੋਂ ਯਾਰ ਦੋਸਤ ਵੀ ਕਹਿੰਦਾ ਸੀ ਵੀ ਅਸੀਂ ਤੇਰੇ ਨਾਲ ਖੜ੍ਹੇ ਹਾਂ, ਕੋਈ ਗੱਲ ਹੋਈ ਜਿੱਦਾਂ ਦੱਸਦੀ। ਪਰ ਜਦੋਂ ਇੱਦਾਂ ਦਾ ਟਾਈਮ ਆਇਆ, ਉਦੋਂ ਤਾਂ ਹੌਲੀ ਹੌਲੀ ਸਾਰੇ ਹੀ ਸਾਥ ਛੱਡਣ ਲੱਗ ਗਏ ਸਾਰੇ। ਜਦੋਂ ਮੈਂ ਫੋਨ ਕਰਦਾ ਹੁੰਦਾ ਸੀਗਾ ਜੀ, ਕਈ ਤਾਂ ਫੋਨ ਵੀ ਨਹੀਂ ਚੱਕਦੇ ਹੁੰਦੇ ਸੀਗੇ। ਕਈ ਐਂ ਸਮਝਦੇ ਹੁੰਦੇ ਸੀ ਵੀ ਇਹਦਾ ਫੋਨ ਆ ਗਿਆ, ਕਿਤੇ ਕੁਛ ਮੰਗ ਹੀ ਨਾ ਲਵੇ, ਜਾਣੀ ਕਿ ਇੱਦਾਂ ਦਾ ਟਾਈਮ ਆ ਗਿਆ ਸੀਗਾ ਜੀ।
ਮੰਗ ਨਾ ਲਵੇ।
ਪਰ ਮੈਨੂੰ ਐਂ ਸੀਗਾ ਜੀ, ਜੇ ਮੈਂ ਸੋਚ ਲਿਆ ਸੀਗਾ ਜੀ, ਜੇ ਮੈਂ ਮਰ ਗਿਆ ਤਾਂ ਠੀਕ ਆ, ਜੇ ਨਹੀਂ ਮਰਿਆ ਫਿਰ ਵੀ ਜ਼ਰੂਰ ਕੋਈ ਨਾ ਕੋਈ ਕਾਰਨ ਹੋਣਾ ਜਿਹਦੇ ਕਰਕੇ ਬਾਬਾ ਜੀ ਨੇ ਮੈਨੂੰ ਬਚਾਇਆ, ਅਤੇ ਜੇ ਮੈਨੂੰ ਬਚਾਇਆ ਤਾਂ ਫਿਰ ਮੈਂ ਕੁਛ ਨਾ ਕੁਛ ਕਰਕੇ ਦਿਖਾਉਣਾ ਜੀ।
ਤੁਹਾਡੀ ਬਹੁਤ ਜ਼ਿਆਦਾ ਹਿੰਮਤ ਹੈ, ਕਿਉਂਕਿ ਇਸ ਇੰਨੇ ਵੱਡੇ ਜਦੋਂ ਇੰਨੀ ਵੱਡੀ ਸੱਟ ਵੱਜਦੀ ਹੈ ਨਾ, ਉਦੋਂ ਬੰਦਾ ਸੋਚਦਾ ਕਿ ਚੱਲ ਜੇ ਲਿਖੀ ਹੋਊਗੀ ਤਾਂ ਮਿਲ ਜੂਗਾ। ਕਿ ਆਪ ਆਪ ਕੰਮ ਕਰਕੇ ਜਿਹੜੀ ਇਹ ਕਮਾਉਣ ਵਾਲੀ ਹਿੰਮਤ ਇਹ ਕਿੱਥੋਂ ਆਈ ਵੀ ਮੈਂ ਕੰਮ ਕਰਨਾ ਹੈ?
ਇਹ ਨਾ ਜੀ ਜਦੋਂ ਇੱਕ ਮਹੀਨਾ 20 ਦਿਨ ਹੋਸਪਿਟਲ 'ਚ ਰਹਿ ਕੇ ਜਦੋਂ ਘਰੇ ਗਿਆ ਸੀਗਾ ਜੀ, ਫਿਰ ਨਿੱਕੀ ਨਿੱਕੀ ਗੱਲ 'ਤੇ ਨਾ ਘਰ ਦੇ ਫਿਰ ਕੁੱਟਣ ਮਾਰਨ ਲੱਗ ਗਏ ਸੀਗੇ ਜੀ। ਜਿਹੜੇ ਮੇਰੇ
ਨਹੀਂ, ਤੁਸੀਂ ਇੰਨੇ ਬਿਮਾਰ ਹੋ ਕੇ ਘਰੇ ਗਏ ਤੇ ਤੁਹਾਨੂੰ ਕੁੱਟਦੇ ਸੀਗੇ, ਮਾਰਦੇ ਸੀਗੇ, ਉਹਨਾਂ ਨੂੰ ਤਰਸ ਨਹੀਂ ਆਉਂਦਾ ਸੀਗਾ ਵੀ ਮੁੰਡਾ ਤਾਂ ਸਾਡਾ ਹੀ ਆ?
ਹਾਂਜੀ। ਹਾਂਜੀ, ਜਿਹੜੇ ਮੇਰੇ ਸਗੇ ਚਾਚਾ ਜੀ ਸੀਗੇ ਨਾ ਜੀ, ਉਹਨਾਂ ਨੇ ਨਾ ਉਦੋਂ ਉਸ ਟਾਈਮ 80,000 ਰੁਪਏ ਮੇਰੇ ਡੈਡੀ ਨੂੰ ਦਿੱਤਾ ਸੀ, ਉਹ ਵੀ ਵਿਆਜ 'ਤੇ। ਉਹ ਵੀ ਸਗੇ ਚਾਚਾ ਜੀ ਹੋ ਕੇ ਉਹਨਾਂ ਨੇ ਵਿਆਜ 'ਤੇ ਪੈਸੇ ਦਿੱਤੇ ਸੀ ਕਿ ਵੀ ਆ ਲੈ ਫੜ, ਵੀ ਤੂੰ ਮੁੰਡੇ 'ਤੇ ਲਾ, ਕੋਈ ਨਹੀਂ ਮੈਨੂੰ ਦੇ ਦੀ ਹੌਲੀ ਹੌਲੀ। ਪਰ ਉਹ 80,000 ਰੁਪਏ ਅੱਜ 3.5 4 ਸਾਲ ਹੋ ਗਏ ਜੀ ਅਤੇ ਹਾਲੇ ਤੱਕ ਨਹੀਂ ਦਿੱਤਾ ਗਿਆ ਜੀ। ਥੋੜ੍ਹਾ ਜਿਹਾ ਵੱਡੇ ਭਰਾ ਨੇ ਦਿੱਤਾ ਜੀ ਅਤੇ ਥੋੜ੍ਹਾ ਜਿਹਾ ਮੈਂ ਦੇਣਾ, ਮੈਂ ਜਾਣੀ ਕਿ ਦੇਣਾ ਤਾਂ ਮੈਂ ਸਾਰੇ ਹੀ ਆ, ਪਰ ਹਾਲੇ ਭਰਾ ਦੇ ਰਿਹਾ ਵਾ। ਮੈਂ ਭਰਾ ਨੂੰ ਕਹਿ ਕੇ ਆਇਆ ਸੀ ਅਤੇ ਮੈਂ ਆਪਣੇ ਚਾਚਾ ਜੀ ਨੂੰ ਕਹਿ ਕੇ ਆਇਆ ਸੀ, ਜਿੰਨਾ ਕਰਕੇ ਇਹ ਸਾਰੀ ਗੱਲ ਹੋਈ, ਅੱਜ ਮੈਂ ਇੱਥੇ ਆ। ਉਹ ਮੈਨੂੰ ਤਾਨੇ ਮਾਰਦੇ ਹੁੰਦੇ ਸੀਗੇ, ਉਹ ਕਹਿੰਦੇ ਹੁੰਦੇ ਸੀ ਵੀ ਇਹਨੂੰ ਤਾਂ ਕਰੋਨਾ ਹੋ ਗਿਆ, ਇਹਨੂੰ ਤੁਸੀਂ ਕਾਹਤੇ ਲੈ ਕੇ ਆਏ ਹੋ, ਕਿਤੇ ਸਾਨੂੰ ਨਾ ਹੋ ਜਾਵੇ, ਇਹਨੂੰ ਜ਼ਹਿਰ ਦਾ ਟੀਕਾ ਲਵਾ ਦਿੰਦੇ, ਇਹ ਤਾਂ ਬੋਝ ਬਣ ਗਿਆ, ਇਹ ਤਾਂ ਕੁਝ ਕਰ ਨਹੀਂ ਸਕਦਾ।
ਉਹ
ਫਿਰ ਜਿਹੜਾ ਮੇਰੇ ਅੰਦਰ ਹੌਸਲਾ ਜਿਹਾ ਹੁੰਦਾ ਸੀ ਨਾ, ਉਹ ਟੁੱਟ ਜਾਂਦਾ ਹੁੰਦਾ ਸੀਗਾ ਜੀ।
ਟੁੱਟ ਜਾਂਦਾ ਸੀਗਾ।
ਫਿਰ ਇੱਕ ਵਾਰੀ ਮੈਂ ਫਰਨੈਲ ਦੀ ਗੋਲੀ ਚੱਕ ਲਈ ਸੀ। ਮੈਂ ਸੋਚਿਆ ਸੀ ਵੀ ਜੇ ਤਾਂ ਮੈਂ ਦੇਖਦਾ ਕਿਸੇ ਨੂੰ ਫੋਨ ਕਰਕੇ, ਜਾਂ ਤਾਂ ਕਿਸੇ ਨੇ ਮੇਰੀ ਹੈਲਪ ਕਰਤੀ ਤਾਂ ਠੀਕ ਆ, ਨਹੀਂ ਬਈ ਮੈਂ ਖਤਮ ਹੋ ਜਾਊਂਗਾ ਜੀ। ਅਤੇ ਫਿਰ ਮੈਂ ਨਾ ਜੀ ਫੋਨ ਲਾਉਂਦਾ ਪਿਆ ਸੀ, ਫੋਨ ਦੇ ਵਿੱਚ ਜਿਨ੍ਹਾਂ ਨੇ ਹੋਸਪਿਟਲ ਦੇ ਵਿੱਚ ਹੈਲਪ ਕੀਤੀ ਸੀ, ਦਸ਼ਮੇਸ਼ ਹੋਮ ਐਂਟੀ ਟਰਸਟ ਦੇ ਮੈਂਬਰ ਇੱਕ ਬਾਈ ਜੀ ਸੀਗੇ, ਉਹਨਾਂ ਨੂੰ ਮੈਂ ਫੋਨ ਕੀਤਾ। ਮੈਂ ਕਿਹਾ ਬਾਈ ਜੀ ਇੱਦਾਂ ਇੱਦਾਂ ਕਰਕੇ ਮੇਰੇ ਘਰ ਦੇ ਕੁੱਟਦੇ ਮਾਰਦੇ ਆ, ਮੇਰੀ ਹੈਲਪ ਕਰੋ, ਮੈਂ ਕੰਮ ਕਰਨਾ ਚਾਹੁੰਦਾ, ਜੇ ਮੈਂ ਬਚ ਗਿਆ ਤਾਂ ਮੈਂ ਬਈ ਕੋਈ ਨਾ ਕੋਈ ਕਾਰਨ ਹੈ ਵੀ ਮੈਂ ਕੰਮ ਕਰਨਾ ਚਾਹੁੰਦਾ, ਤੁਸੀਂ ਮੈਨੂੰ ਕੰਮ ਦਿਓ। ਫਿਰ ਉਹਨਾਂ ਨੇ ਕਿਹਾ ਸੀਗਾ, ਉਹਨਾਂ ਨੂੰ ਯਕੀਨ ਨਹੀਂ ਹੁੰਦਾ ਸੀ ਵੀ ਹੋਸਪਿਟਲ ਤੱਕ ਤਾਂ ਘਰ ਦੇ ਨਾਲ ਸੀ, ਵੀ ਇੱਕਦਮ ਤੋਂ ਕਿੱਦਾਂ ਚੇਂਜ ਹੋ ਗਏ।
ਕੀ ਹੋ ਗਿਆ?
ਫਿਰ ਜਦੋਂ ਘਰ ਦੇ ਕੁੱਟਦੇ ਮਾਰਦੇ ਸੀਗੇ, ਜਦੋਂ ਗਾਲਾਂ ਕੱਢਦੇ ਸੀ, ਫਿਰ ਮੈਂ ਉਹਨਾਂ ਨੂੰ ਫੋਨ ਕਰ ਲੈਂਦਾ ਹੁੰਦਾ ਸੀਗਾ, ਉਹਨਾਂ ਨੂੰ ਸੁਣਾਉਂਦਾ ਹੁੰਦਾ ਸੀਗਾ ਜੀ। ਫਿਰ ਉਹਨਾਂ ਨੂੰ ਵੀ ਯਕੀਨ ਹੋ ਗਿਆ ਕਿ ਵੀ ਗੱਲ ਸਹੀ ਹੈ। ਭਾਵੇਂ ਮਜਬੂਰੀ ਸੀਗੀ, ਮਜਬੂਰੀ ਦੇ ਵਿੱਚ ਵੀ ਜਦੋਂ ਮੈਂ ਉਹਨਾਂ ਨੂੰ ਕੰਮ ਕਰਕੇ ਦਿੰਦਾ ਸੀਗਾ ਉਦੋਂ ਤੱਕ ਤਾਂ ਠੀਕ ਸੀ, ਹੁਣ ਜੇ ਮੇਰੀ ਮਜਬੂਰੀ ਆ ਗਿਆ ਘੱਟੋ ਘੱਟ ਤੁਸੀਂ ਤਾਂ ਨਾਲ ਖੜੋ, ਪਰ ਉਸ ਟਾਈਮ ਕੋਈ ਨਹੀਂ ਨਾਲ ਖੜਿਆ ਜੀ। ਫਿਰ NGO ਵਾਲੇ ਨਾਲ ਮੈਂ ਗੱਲ ਗੁੱਲ ਕਰਕੇ ਉਹਨਾਂ ਨੂੰ, ਫਿਰ ਉਹਨਾਂ ਨੂੰ ਮੈਂ ਕਿਹਾ, ਮੈਂ ਕਿਹਾ ਮੈਂ ਕੰਮ ਕਰਨਾ ਚਾਹੁੰਦਾ, ਮੇਰੀ ਹੈਲਪ ਕਰੋ। ਫਿਰ ਉਹਨਾਂ ਨੇ ਉਰੇ ਬੁਲਾ ਲਿਆ ਸੀਗਾ ਜੀ ਮੈਨੂੰ ਮੋਹਾਲੀ। ਫਿਰ ਇੱਥੇ ਆਏ, ਇੱਥੇ ਆ ਕੇ ਉਹਨਾਂ ਨੇ ਗੁਰੂ ਘਰ ਰੂਮ ਦਵਾਤਾ ਸੀਗਾ ਜੀ। ਅਤੇ ਉਹ ਕਹਿੰਦੇ ਵੀ ਤੂੰ ਸੇਵਾ ਕਰ, ਕੋਈ ਨਾ, ਵੀ ਬਾਬਾ ਜੀ ਤੇਰੇ ਨਾਲ ਨੇ, ਬਾਬਾ ਜੀ ਨੇ ਤੈਨੂੰ ਕੰਮ ਵੀ ਲਾ ਦੇਣਾ। ਅਤੇ ਫਿਰ
ਜਿਹਦਾ ਕੋਈ ਨਹੀਂ ਨਾ ਹੁੰਦਾ, ਉਹਦਾ ਰੱਬ ਹੁੰਦਾ। ਅੱਜ ਤੁਹਾਨੂੰ ਗੁਰੂ ਘਰ ਦੇ ਵਿੱਚ ਤੁਸੀਂ ਰਹਿ ਰਹੇ ਹੋ ਤਾਂ ਤੁਹਾਡਾ ਰੱਬ ਤੁਹਾਡਾ ਸਾਥ ਦੇ ਰਿਹਾ ਹੈ।
ਹਾਂਜੀ। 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 ਹਾਂਜੀ।
ਸਿੱਧਾ ਰੱਬ ਜਿਹੜਾ ਉਹ ਤੁਹਾਡਾ ਸਾਥ, ਤੁਹਾਨੂੰ ਕਿਸੇ ਦੇ ਸਾਥ ਦੀ ਕੀ ਲੋੜ ਹੈ, ਤੁਹਾਡਾ ਸਾਥ ਤਾਂ ਰੱਬ ਦੇ ਰਿਹਾ।
ਮੈਨੂੰ ਹਾਂਜੀ। ਹਾਂਜੀ, ਮੈਨੂੰ ਬਾਬਾ ਜੀ ਤੇ ਨਾ ਜੀ ਹੁਣ ਤਾਂ ਪੂਰਾ 101% ਪੂਰਾ ਭਰੋਸਾ ਕਿ ਵੀ ਬਾਬਾ ਜੀ ਮੇਰੇ ਨਾਲ ਨੇ। ਜੇ ਬਾਬਾ ਜੀ ਮੇਰੇ ਨਾਲ ਨੇ ਅੱਜ ਤਾਂ ਹੀ ਮੈਂ ਇੱਥੇ ਹਾਂ, ਨਹੀਂ ਜੇ ਇੱਥੇ ਗੁਰੂ ਘਰ ਨਾ ਹੁੰਦਾ ਤਾਂ ਮੈਂ ਕਿੱਥੇ ਹੁੰਦਾ ਜੀ? ਮੈਂ ਵੀ ਕਿਤੇ ਰੋਡ 'ਤੇ ਬਹਿ ਕੇ ਭੀਖ ਮੰਗਦਾ ਹੁੰਦਾ। ਪਰ ਨਹੀਂ ਜੀ, ਅੱਜ ਮੈਂ ਗੁਰੂ ਘਰ ਹਾਂ, ਬਹੁਤ ਵਧੀਆ ਸੇਵਾ ਕਰਦਾ ਜੀ। ਅਤੇ ਦੇਖ ਲਓ ਬਾਬਾ ਜੀ ਨੇ ਅੱਜ ਇੰਨੇ ਕੁ ਜੋਗਾ ਕਰਤਾ ਕਿ ਬਈ ਕਿਸੇ ਦੇ ਮੂਹਰੇ ਹੱਥ ਅੱਡਣ ਨਾਲੋਂ ਵੀ ਮੈਂ ਕੰਮ ਕਰ ਰਿਹਾ ਜੀ, ਇਹ ਬਹੁਤ ਵੱਡੀ ਗੱਲ ਹੈ।
ਤੁਹਾਡੇ ਤੁਸੀਂ ਦੱਸਿਆ ਕਿ ਚਾਚਾ ਜੀ ਤੁਹਾਨੂੰ ਤਾਨੇ ਮੀਣੇ ਮਾਰਦੇ ਹੁੰਦੇ ਸੀਗੇ, ਕਹਿੰਦੇ ਸੀਗੇ ਵੀ ਇਹਨੂੰ ਜ਼ਹਿਰ ਦਾ ਟੀਕਾ ਲਵਾ ਦਿੰਦੇ, ਕਿਉਂ ਘਰੇ ਲੈ ਕੇ ਆਏ।
ਹਾਂਜੀ।
ਉਸ ਸਮੇਂ ਮਾਂ ਪਿਓ ਉਸ ਗੱਲ ਦਾ ਜਵਾਬ ਨਹੀਂ ਸੀ ਦਿੰਦੇ ਕਿ ਤੂੰ ਸਾਡੇ ਮੁੰਡੇ ਨੂੰ ਕਿਉਂ ਏਦਾਂ ਕਹਿ ਰਿਹਾ?
ਬਸ ਜੀ ਉਦੋਂ ਐਂ ਹੁੰਦਾ ਸੀ ਨਾ ਵੀ ਉਹਨਾਂ ਦੇ ਪੈਸੇ ਦੇਣੇ ਸੀਗੇ, ਜੇ ਉਹਨਾਂ ਦੇ ਖਿਲਾਫ ਬੋਲ ਲੈਂਦੇ ਫਿਰ ਉਹਨਾਂ ਨੇ ਇੱਕਦਮ ਤੋਂ ਹੀ ਕਹਿ ਦੇਣੇ ਸੀ ਵੀ ਤੂੰ ਸਾਡਾ ਪੈਸਾ ਦੇ, ਵੀ ਤੂੰ ਅਲੱਗ ਹੋ ਜਾ, ਹੈ ਨਾ, ਵੀ ਅਸੀਂ ਨਹੀਂ ਦੇਖ ਸਕਦੇ।
ਅੱਛਾ।
ਫਿਰ ਇੱਕ ਤਰ੍ਹਾਂ ਦੀ ਚਾਹੇ ਤੁਸੀਂ ਮਜਬੂਰੀ ਕਹਿ ਲਓ ਜਾਂ ਇੱਕ ਤਰ੍ਹਾਂ ਦੀ ਤਾਂ ਮੈਨੂੰ ਤਾਂ ਜਿਹੜੇ ਹਿਸਾਬ ਨਾਲ ਲੱਗਦਾ ਉਹ ਤਾਂ ਮਜਬੂਰੀ ਕਰਕੇ ਹੀ ਆਏ, ਨਹੀਂ ਤਾਂ ਘਰ ਦੇ ਤਾਂ ਨਾਲ ਖੜ੍ਹਨਾ ਚਾਹੀਦਾ ਸੀ ਘਰਦਿਆਂ ਨੂੰ, ਪਰ ਨਹੀਂ ਖੜ੍ਹੇ, ਕੋਈ ਗੱਲ ਨਹੀਂ। ਪਰ ਮੈਂ ਚਾਚਾ ਜੀ ਨੂੰ ਇੱਕ ਗੱਲ ਕਹਿ ਕੇ ਆਇਆ ਸੀ, ਮੈਂ ਕਿਹਾ ਜੀ ਮੈਂ ਚੱਲਿਆ, ਮੈਂ ਕਿਹਾ ਮੈਂ ਕੰਮ ਕਰਨ ਜਾ ਰਿਹਾ, ਅੱਜ ਮੋੜਾ ਸਾਲ ਨੂੰ ਮੋੜਾ, ਪੈਸੇ ਤੁਹਾਡੇ ਮੈਂ ਮੋੜੂੰਗਾ, ਇਹ ਤੁਸੀਂ ਟੈਨਸ਼ਨ ਨਾ ਲਿਓ। ਮੇਰੇ ਵੱਡੇ ਭਰਾ ਦਾ ਅੱਜ ਤੋਂ ਇੱਕ ਮਹੀਨਾ ਪਹਿਲਾਂ ਫੋਨ ਆਇਆ ਸੀਗਾ, ਉਹਨੇ ਮੈਨੂੰ ਕਿਹਾ ਸੀ, ਕਹਿੰਦਾ ਵੀ ਇੱਥੇ ਨਾ ਜਿਹੜੇ ਐਂ ਸੀਗੇ ਵੀ 10,000 ਇੱਕ ਨੇ ਦਿੱਤਾ ਸੀ, 15,000 ਇੱਕ ਨੇ ਦਿੱਤਾ ਸੀ। ਉਹ ਕਹਿੰਦਾ ਵੀ ਕੋਈ ਨਹੀਂ ਮੇਰਾ ਭਾਂਜਾ ਵੀ ਤੂੰ ਲਾ ਦੇ ਨਾ ਭਰਾ ਨੂੰ, ਭਰਾ 'ਤੇ ਲਾ ਦੇ। ਕਹਿੰਦਾ ਹੁਣ ਉਹੀ ਪੈਸੇ ਮੰਗ ਰਿਹਾ, ਇੱਕ ਦੇ ਦੇਣੇ ਆ 15,000, ਇੱਕ ਦੇ ਦੇਣੇ ਆ 10,000, ਤੇ ਜਿਹੜੇ 80,000 ਚਾਚਾ ਜੀ ਦੇਣੇ ਆ ਉਹ ਵੱਖਰੇ ਆ। ਤੇ ਮੇਰਾ ਭਰਾ ਕਹਿੰਦਾ ਵੀ ਤੂੰ ਇੱਥੇ ਆ ਕੇ ਤੈਂ ਆਪਣੇ ਹੱਥ ਤੋਂ ਉਹਨਾਂ ਨੂੰ ਦੇਣਾ, ਕਿ ਜਿਹੜੇ ਹਿਸਾਬ ਨਾਲ ਉਹ ਇਹ ਕਹਿ ਰਹੇ ਸੀ ਕਿ ਵੀ ਮੇਰਾ ਭਤੀਜਾ ਮੇਰਾ ਭਾਂਜਾ ਵੀ ਕੋਈ ਨਹੀਂ ਵੀ ਦੇ ਦਿਓ ਹੈ ਨਾ, ਤੇ ਅੱਜ ਉਹੀ ਤੰਗ ਕਰ ਰਿਹਾ ਇੱਦਾਂ।
ਮਾਂ ਪਿਓ ਨੇ, ਭਰਾ ਹੈ, ਕੋਈ ਫੋਨ ਕਰਦਾ ਹੈ, ਕਿੱਥੇ ਹੈ ਕਿੱਥੇ ਨਹੀਂ ਹੈ, ਘਰ ਮੁੜਿਆ, ਕੋਈ ਕਹਿੰਦਾ ਵਾ?
ਨਹੀਂ ਜੀ, ਘਰ ਦੇ ਬਾਰੇ ਤਾਂ ਨਹੀਂ ਜੀ, ਹੁਣ ਫੋਨ ਫਾਨ ਕਰਦੇ ਆ, ਹੁਣ ਪੁੱਛਦੇ ਆ ਜੀ ਵੀ ਕਿੱਦਾਂ ਤੂੰ ਠੀਕ ਆ, ਮੈਂ ਕਹਿ ਦਿੰਦਾ ਨਹੀਂ ਮੈਂ ਬਹੁਤ ਵਧੀਆ। ਅਤੇ ਫਿਰ ਵੀਡੀਓ ਵਗੈਰਾ ਬਣਾ ਕੇ ਮੈਂ ਭੇਜ ਦਿੰਦਾ ਕਿ ਆਹ ਦੇਖੋ ਬਈ ਮੈਂ ਠੀਕ ਆ, ਵਧੀਆ ਖਾਂਦਾ ਨਾ, ਵੀ ਸੇਵਾ ਕਰਦਾ, ਮੈਂ ਕਿਤੇ ਮੰਗ ਤਾਂ ਨਹੀਂ ਰਿਹਾ ਜਾਂ ਕਿਤੇ ਮੈਂ ਕੋਈ ਗਲਤ ਕੰਮ ਤਾਂ ਨਹੀਂ ਕਰ ਰਿਹਾ, ਮੈਂ ਵਧੀਆ ਇੱਥੇ ਠੀਕ ਆ, ਮੈਂ ਸੇਫ ਆ ਜੀ।
ਜਿਹੜੇ ਮਾਂ ਪਿਓ ਜਨਮ ਦਿੰਦੇ ਨੇ, ਉਹੀ ਮਾਂ ਪਿਓ ਅੱਜ ਤੁਹਾਡੇ ਤੋਂ ਵਿਛੜੇ ਹੋਏ ਨੇ।
ਹਾਂਜੀ।
ਸਿਰਫ ਕਿਸ ਵਜ੍ਹਾ ਕਰਕੇ ਕਿ ਤੁਹਾਡੀਆਂ ਜਿਹੜੀ ਤੁਹਾਨੂੰ ਇਹ ਸੱਟ ਵੱਜੀ। ਜਿਸ ਸਮੇਂ ਦੇ ਉੱਤੇ ਮਾਂ ਪਿਓ ਨੂੰ ਸਭ ਤੋਂ ਵੱਧ ਖੜਨਾ ਚਾਹੀਦਾ ਸੀਗਾ, ਉਸ ਸਮੇਂ ਮਾਂ ਪਿਓ ਦੂਰ ਹੋ ਗਏ ਤੁਹਾਡੇ ਤੋਂ।
ਹਾਂਜੀ।
ਤੁਸੀਂ ਜਦੋਂ ਘਰੋਂ ਨਿਕਲੇ ਸੀਗੇ,
ਹਾਂਜੀ।
ਤੁਸੀਂ ਕੋਈ ਗੱਲ ਨਹੀਂ, ਤੁਹਾਡੇ ਨਾਲ ਰੱਬ ਹੈ, ਤੁਹਾਨੂੰ ਕਿਸੇ ਹੋਰ ਦੀ ਕੀ ਲੋੜ ਹੈ, ਤੁਹਾਡੇ ਨਾਲ ਰੱਬ ਹੈ। ਜਦੋਂ ਤੁਸੀਂ ਜਿਸ ਸਮੇਂ ਘਰ ਤੋਂ ਨਿਕਲੇ ਸੀਗੇ, ਘਰ ਦੇ ਸਾਰੇ ਘਰੇ ਸੀਗੇ?
ਹਾਂਜੀ। ਹਾਂਜੀ, ਘਰੇ ਉਦੋਂ ਸਾਰੇ ਬਾਹਰ ਆ ਗਏ ਸੀਗੇ ਜੀ, ਮੈਂ ਹੀ ਦੇਖ ਰਿਹਾ ਸੀਗਾ ਜੀ, ਮੈਨੂੰ ਐ ਫੀਲ ਹੋ ਰਿਹਾ ਸੀਗਾ ਅੰਦਰੋਂ।
ਕਿਸੇ ਨੇ ਨਹੀਂ ਕਿਹਾ ਵੀ ਰੁਕ ਜਾ, ਕਿਉਂ ਜਾ ਰਿਹਾ ਬਾਹਰ, ਤੇਰੇ ਮਾਂ ਪਿਓ ਬੈਠੇ ਨੇ, ਤੈਨੂੰ ਬਾਹਰ ਜਾਣ ਦੀ?
ਨਹੀਂ ਜੀ, ਕਿਸੇ ਨੇ ਕੁਝ ਨਹੀਂ ਕਿਹਾ ਸੀਗਾ ਜੀ। ਉਹ ਮੇਰੇ ਦਿਮਾਗ ਦੇ ਵਿੱਚ ਹੁਣ ਵੀ ਉਹ ਫੋਟੋ ਸਾਹਮਣੇ ਆਉਂਦੀ ਆ ਕਿ ਵੀ ਜਦੋਂ ਮੈਂ ਘਰੋਂ ਬਾਹਰ ਨਿਕਲ ਰਿਹਾ ਸੀ, ਮੈਂ ਹੱਥ 'ਤੇ ਹੀ ਨਿਕਲ ਰਿਹਾ ਸੀਗਾ, ਅਤੇ ਮੇਰਾ ਵੱਡਾ ਭਰਾ ਕਹਿ ਰਿਹਾ ਸੀ ਵੀ ਤੂੰ, ਉਹ ਕਹਿ ਰਿਹਾ ਸੀ ਵੀ ਤੂੰ ਰੁਕ ਜਾ। ਫਿਰ ਮੈਂ ਉਹਨੂੰ ਗੱਲ ਕਹੀ, ਮੈਂ ਕਿਹਾ ਇਕੱਲੇ, ਮੈਂ ਕਿਹਾ ਤੁਸੀਂ ਕਹਿ ਰਹੇ ਹੋ ਵੀ ਰੁਕ ਜਾ ਨਾ, ਕੱਲ੍ਹ ਨੂੰ ਤੁਹਾਡੀ ਵੀ ਵਿਆਹ ਹੋਊਗਾ ਨਾ, ਵੀ ਤੁਹਾਡੀ ਵੀ ਫੈਮਿਲੀ ਆ, ਤੁਸੀਂ ਮੈਨੂੰ ਕਦੋਂ ਤੱਕ ਆਪਣੇ ਕੋਲ ਖਵਾਉਂਗੇ? ਮੈਂ ਕਿਹਾ ਜਿਹੜੇ ਘਰ ਦੇ ਆ ਵੀ ਜਿਨ੍ਹਾਂ ਨੇ ਜਨਮ ਦਿੱਤਾ ਉਹ ਤਾਂ ਕਹਿ ਨਹੀਂ ਰਹੇ ਕਿ ਬਈ ਤੂੰ ਰੁਕ ਜਾ। ਮੈਂ ਕਿਹਾ ਤੁਸੀਂ ਵੀ ਆਪਣੀ ਲਾਈਫ ਦੇਖਣਾ, ਤੁਸੀਂ ਵੀ ਆਪਣਾ ਉਹ ਕਰਨਾ, ਵੀ ਤੁਸੀਂ ਰਹਿਣ ਦਿਓ, ਤੁਸੀਂ ਮੈਨੂੰ ਉੱਥੇ ਭੇਜ ਦਿਓ, ਮੈਂ ਸੇਫ ਰਹੂੰਗਾ। ਮੈਂ ਸੋਚ ਰਹੀ ਸੀ, ਮੈਨੂੰ ਐਂ ਸੀਗਾ ਫੀਲ ਅੰਦਰੋਂ ਹੋ ਰਿਹਾ ਸੀਗਾ ਜੀ ਕਿ ਨਹੀਂ ਵੀ ਘਰ ਦੇ ਰੋਕਣਗੇ, ਪਰ ਮੰਮੀ ਡੈਡੀ ਦੂਰ ਜਾ ਕੇ ਖੜ੍ਹ ਗਏ ਸੀਗੇ ਜੀ, ਬਾਕੀ ਚਾਚਾ ਚਾਚੀ ਭਰਾ ਪਿੱਛੇ ਖੜ੍ਹੇ ਸੀਗੇ ਜੀ, ਅਤੇ ਮੈਂ ਹੱਥ 'ਤੇ ਘਰੋਂ ਬਾਹਰ ਨਿਕਲ ਰਿਹਾ ਸੀਗਾ ਜੀ। ਉਹ ਦਿਨ ਬਹੁਤ ਜਾਣੀ ਕਿ ਗਲਤ ਲੱਗਦਾ ਕਿ ਵੀ ਉਹਨਾਂ ਨੇ ਗਾਵਾਂ ਮੱਝਾਂ ਰੱਖੀਆਂ ਨੇ, ਉਹ ਵੀ ਰਾਤ ਨੂੰ ਜਿਹੜਾ ਬਚ ਜਾਂਦਾ ਉਹ ਸਵੇਰੇ ਗਾਵਾਂ ਮੱਝਾਂ ਨੂੰ ਪਾ ਦਿੰਦੇ ਆ, ਹੈ ਨਾ ਜੀ। ਮੈਨੂੰ ਐਂ ਹੁੰਦਾ ਸੀ ਕਿ ਵੀ ਕਿਤੇ ਮੈਨੂੰ ਕਹਿਣਗੇ ਵੀ ਨਾ ਰੁਕ ਜਾ, ਵੀ ਜਿਹੜਾ ਅਸੀਂ ਗਾਵਾਂ ਮੱਝਾਂ ਨੂੰ ਪਾਉਂਦੇ ਹਾਂ ਵੀ ਉਹ ਵੀ ਤੈਨੂੰ ਦੇ ਦਿਆ ਕਰਾਂਗੇ, ਵੀ ਤੂੰ ਖਾ ਲਿਆ ਕਰੀ, ਪਰ ਨਹੀਂ, ਰੋਕਿਆ ਨਹੀਂ ਕਿਸੇ ਨੇ ਵੀ।
ਕਿੰਨੇ ਸਾਲ ਹੋ ਗਏ ਨੇ ਤੁਹਾਨੂੰ ਘਰੋਂ ਆਏ?
ਮੈਨੂੰ 3.5 ਸਾਲ ਹੋ ਗਏ ਜੀ।
ਗੁਰਦੁਆਰੇ ਦੇ ਵਿੱਚ ਤੁਸੀਂ ਰਹਿੰਦੇ ਹੋ, ਕਿੰਨਾ ਸਾਥ ਗੁਰਦੁਆਰੇ ਵਾਲੇ ਤੁਹਾਡਾ ਦੇ ਰਹੇ ਨੇ? ਅੰਦਰ ਕੋਈ ਉਹੋ ਜਿਹੀ ਗੱਲ ਕੋਈ ਅੰਦਰ ਤਾਂ ਨਹੀਂ ਹੁੰਦੀ ਗੁਰਦੁਆਰੇ ਦੇ ਵਿੱਚ?
ਨਹੀਂ, ਇੱਦਾਂ ਦਾ ਤਾਂ ਕੁਛ ਨਹੀਂ ਹੁੰਦਾ ਜੀ। ਮੈਂ ਤਾਂ ਜੀ ਕਮੇਟੀ ਮੈਂਬਰ ਦਾ ਬਹੁਤ ਬਹੁਤ ਧੰਨਵਾਦ ਕਰਨਾ ਚਾਹੁੰਦਾ ਕਿ ਮੈਨੂੰ ਉਹਨਾਂ ਨੇ ਉਰੇ ਰਹਿਣ ਦਾ ਮੌਕਾ ਦਿੱਤਾ ਜੀ ਅਤੇ ਸੇਵਾ ਕਰਨ ਦਾ ਮੌਕਾ ਦਿੱਤਾ ਜੀ। ਇਹ ਬਹੁਤ ਵੱਡੀ ਗੱਲ ਹੈ ਜੀ।
ਤੁਹਾਡਾ ਘਰ ਕਿੱਥੇ ਹੈ?
ਪਿੱਛੋਂ ਤੋਂ ਰਹਿਣ ਵਾਲਾ ਮੈਂ ਪਟਨਾ ਸਾਹਿਬ ਦਾ ਹੀ, ਅਤੇ ਹੁਣ ਘਰ ਦੇ ਲਈ ਇੱਥੇ ਲੁਧਿਆਣੇ ਰਹਿੰਦੇ ਆ, ਸਾਰੇ ਲੁਧਿਆਣੇ ਰਹਿੰਦੇ ਆ ਅਤੇ ਮੈਂ ਇੱਥੇ ਰਹਿੰਦਾ ਜੀ।
ਲੁਧਿਆਣੇ ਤੋਂ ਚੰਡੀਗੜ੍ਹ ਕੋਈ ਦੂਰ ਨਹੀਂ ਹੈਗਾ, 2.5 ਘੰਟਿਆਂ ਦਾ ਰਸਤਾ।
ਹਾਂਜੀ।
ਕਦੇ ਮਿਲਣ ਆਉਂਦੇ ਨੇ?
ਨਹੀਂ ਜੀ, ਹਾਲੇ ਤੱਕ ਤਾਂ ਨਹੀਂ ਆਈ। ਹੁਣ ਫੋਨ ਫਾਨ ਕਰ ਲੈਂਦੇ ਆ ਜੀ, ਪੁੱਛ ਲੈਂਦੇ ਆ ਜੀ, ਤੇ ਮੈਂ ਕਹਿ ਦਿੰਦਾ ਹੁੰਦਾ ਮੈਂ ਠੀਕ ਹੈ ਜੀ, ਵਧੀਆ ਜੀ।
ਤੁਸੀਂ ਐਕਟਿਵਾ ਤੇ ਡਿਲੀਵਰੀ ਕਰਦੇ ਹੋ, ਹੈ ਨਾ? ਤੇ ਇਹ ਐਕਟਿਵਾ ਤੁਹਾਨੂੰ ਮਤਲਬ ਕਿਵੇਂ ਤੁਸੀਂ ਆਪ ਖਰੀਦੀ ਜਾਂ ਸੇਵਾ ਕਿਸੇ ਨੇ ਕੀਤੀ?
ਹਾਂਜੀ। ਹਾਂਜੀ, ਮੈਂ ਨਾ ਜੀ ਪਹਿਲਾਂ ਇੱਥੇ ਗੁਰੂ ਘਰ ਦੇ ਗੇਟ 'ਤੇ ਬਿਸਕਿਟ ਵੇਚਦਾ ਹੁੰਦਾ ਸੀਗਾ ਜੀ, ਅਤੇ ਉਹ ਬਿਸਕਿਟ ਵੇਚ ਕੇ ਫਿਰ ਥੋੜ੍ਹੇ ਜਿਹੇ ਪੈਸੇ ਇਕੱਠੇ ਕਰਕੇ, ਹੈ ਨਾ ਜੀ, 15,000 ਹੋ ਗਏ ਸੀਗੇ ਜੀ।
ਜੀ।
ਫਿਰ ਉਹ ਕੋਈ ਵੇਚ ਰਿਹਾ ਸੀਗਾ ਜੀ ਭਰਾ ਜੀ, ਅਤੇ ਇੱਕ ਹੈਂਡੀਕੈਪ ਬਾਈ ਜੀ ਨੇ, ਉਹਨਾਂ ਨੇ ਮੈਨੂੰ ਕਿਹਾ ਸੀ, ਕਹਿੰਦੇ ਵੀ ਤੂੰ Zomato ਦਾ ਕੰਮ ਕਰ ਲਾ, ਉਹ ਵੀ ਕਰਦੇ ਆ। ਅਤੇ ਫਿਰ ਮੈਨੂੰ ਉਹਨਾਂ ਨੇ ਕਿਹਾ ਸੀ ਵੀ ਤੂੰ Zomato ਦਾ ਕੰਮ ਕਰ ਲਾ, ਬਹੁਤ ਵਧੀਆ ਕੰਮ ਆ। ਫਿਰ ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਕਿਹਾ ਮੈਨੂੰ ਨਾ ਸੈਕਿੰਡ ਹੈਂਡ ਸਕੂਟਰੀ ਦਵਾ ਦਿਓ ਜੀ। ਫਿਰ ਉਹ ਬਾਈ ਜੀ ਨੇ ਕਿਹਾ, ਕਹਿੰਦਾ ਤੂੰ ਸਕੂਟਰੀ ਲੈ ਲਾ, ਜਿਹੜੇ ਆ ਸਾਈਡਾਂ ਦੇ ਟਾਇਰ ਲੱਗੇ ਆ ਜੀ, ਉਹ ਕਹਿੰਦੇ ਵੀ ਕਿਸੇ ਦੇ ਘਰੇ ਪਿਆ, ਕਿਸੇ ਨੇ ਸੇਵਾ ਕਰਨੀ ਆ, ਵੀ ਤੂੰ ਸਕੂਟਰੀ ਲੈ ਲਾ ਜੀ। ਅਤੇ ਫਿਰ ਇੱਕ ਬਾਈ ਸੀਗੇ ਇੱਥੇ ਦੁਕਾਨ ਵਾਲੇ, ਉਹ ਜਾਣਦੇ ਸੀਗੇ ਜੀ, ਅਤੇ ਫਿਰ ਉਹ ਵੇਚ ਰਹੇ ਸੀ। ਉਹਨਾਂ ਨੂੰ ਮੈਂ ਪੁੱਛਿਆ, ਮੈਂ ਕਿਹਾ ਕੰਮ ਇਹਦਾ ਓਕੇ ਆ, ਕੋਈ ਇਹਦੇ 'ਚ ਪ੍ਰੋਬਲਮ ਤਾਂ ਨਹੀਂ? ਫਿਰ ਕਹਿੰਦੇ ਨਹੀਂ ਨਹੀਂ, ਕੋਈ ਪ੍ਰੋਬਲਮ ਨਹੀਂ। ਫਿਰ ਉਹਨਾਂ ਦਾ ਯਾਰ ਦੋਸਤ ਸੀਗੇ, ਉਹ ਵੀ ਕਹਿੰਦੇ ਸੀਗੇ ਵੀ ਇਹਦੇ 'ਚ ਕੋਈ ਪ੍ਰੋਬਲਮ ਨਹੀਂ, ਤੂੰ ਲੈ ਜਾ, ਜੇ ਤੈਨੂੰ ਲੱਗਿਆ ਵੀ ਇਹ ਖਰਾਬ ਆ ਸਾਲ 6 ਮਹੀਨੇ ਚਲਾ ਕੇ, ਵੀ ਤੂੰ ਇੱਥੇ ਖੜ੍ਹੀ ਕਰ ਜੀ ਅਤੇ ਆਪਦੇ ਪੈਸੇ ਲੈ ਜੀ। ਅਤੇ ਬਾਅਦ 'ਚ ਜਦੋਂ ਮੈਂ ਇਹਨੂੰ ਆਹ ਟਾਇਰਾਂ ਲਾ ਕੇ ਜਦੋਂ ਮੈਂ ਚਲਾਇਆ ਜੀ, ਅਤੇ ਬਾਅਦ 'ਚ ਮੈਨੂੰ ਪਤਾ ਲੱਗਿਆ ਜੀ A to Z ਦਾ ਸਾਰਾ ਕੰਮ ਕਰਾਉਣ ਵਾਲਾ ਸੀਗਾ ਜੀ। ਇਹਦਾ ਇੰਜਨ ਕਰਾਉਣ ਵਾਲਾ ਸੀਗਾ ਜੀ, ਇਹਦਾ ਸੈਲਫ ਦਾ ਕੰਮ ਕਰਾਉਣ ਵਾਲਾ ਸੀਗਾ ਜੀ, ਇਹਦਾ ਕਿੱਕ ਦਾ ਕੰਮ ਕਰਾਉਣ ਵਾਲਾ ਸੀਗਾ ਜੀ, ਅਤੇ ਬਾਕੀ ਆਹ ਜਿਹੜੇ ਸਾਈਡਾਂ 'ਤੇ ਟਾਇਰ ਲੱਗੇ, ਥੋੜ੍ਹਾ ਜਿਹਾ ਇਹਦੇ ਵੀ ਕੰਮ ਕਰਾਉਣ ਵਾਲਾ ਜੀ।
ਮਨਦੀਪ, ਇੰਨੇ ਜ਼ਿਆਦਾ ਨਾ ਅੱਜ ਕੱਲ੍ਹ ਸੋਸ਼ਲ ਸਰਵਿਸ ਵਰਕਰਸ ਬਹੁਤ ਨੇ, ਤੁਸੀਂ ਸੁਣੇ ਹੋਣੇ ਆ, ਲੋਕਾਂ ਦੀ ਬਹੁਤ ਸੇਵਾ ਕਰਦੇ ਨੇ।
ਹਾਂਜੀ।
ਤੁਸੀਂ ਕਦੇ ਕਿਸੇ ਦਾ ਸਹਾਰਾ ਨਹੀਂ ਲਿਆ?
ਹਾਂਜੀ। ਨਹੀਂ ਜੀ, ਜਿੱਦਾਂ ਨਾ ਜਿੰਨੇ ਦੇ ਮੈਂ ਥਰੂ ਆਇਆ ਸੀਗਾ ਉਰੇ ਹੀ, ਉਹ ਮੈਨੂੰ ਕਹਿੰਦੇ ਸੀ ਵੀ ਕਿਸੇ ਨੂੰ ਕੁਛ ਨਾ ਕਹੀਂ ਵੀ ਅਸੀਂ ਤੈਨੂੰ ਕਰਕੇ ਦੇਵਾਂਗੇ, ਪਰ ਉਹਨਾਂ ਨੇ ਵੀ NGO ਛੱਡਤੀ ਆ ਹੁਣ ਜੀ।
ਕੋਸ਼ਿਸ਼ ਕੀਤੀ ਹੋਵੇ?
ਅਤੇ ਫਿਰ ਉਹ ਵੀ ਅਲੱਗ ਹੋ ਗਈ, ਉਹ ਫਿਰ ਉਹ ਵੀ ਆਪਣੇ ਕੰਮ ਨੂੰ ਦੇਖਣ ਲੱਗ ਗਏ ਸੀਗੇ। ਫਿਰ ਮੈਂ ਵੀ, ਮੈਨੂੰ ਐਂ ਸੀਗਾ ਵੀ ਹੁਣ ਮੈਂ ਇਕੱਲਾ ਪੈ ਗਿਆ, ਵੀ ਮੈਨੂੰ ਹੁਣ ਕੰਮ ਕਰਨਾ ਪਊਗਾ, ਤਾਂ ਕਰਕੇ ਫਿਰ ਮੈਂ ਹੌਲੀ ਹੌਲੀ ਪੈਸੇ ਇਕੱਠੇ ਕਰਕੇ ਫਿਰ ਮੈਂ ਸਕੂਟਰੀ ਲੈ ਕੇ ਫਿਰ ਮੈਂ ਆਪਦਾ ਉਹ ਕੰਮ ਕਰਨਾ ਸਟਾਰਟ ਕੀਤੀ।
ਤੁਸੀਂ ਸਾਨੂੰ ਐਵੇਂ ਰਾਹ ਦੇ ਵਿੱਚ ਚੱਲਦੇ ਮਿਲੇ, ਹੈ ਨਾ, ਅਸੀਂ ਦੇਖ ਰਹੇ ਸੀ ਕਿ ਲੋਕ ਤੁਹਾਡੇ ਵੱਲ ਕਿਸ ਤਰ੍ਹਾਂ ਦੇਖ ਰਹੇ ਸੀਗੇ।
ਹਾਂਜੀ।
ਤੇ ਜਦੋਂ ਨਵੇਂ ਨਵੇਂ ਕੰਮ ਕਰਨਾ ਸ਼ੁਰੂ ਕੀਤਾ ਸੀਗਾ ਤਾਂ ਲੋਕ ਕਿਸ ਤਰ੍ਹਾਂ ਦੇ ਨਾਲ, ਜਦੋਂ ਇਸ ਤਰ੍ਹਾਂ ਦੇ ਨਾਲ ਦੇਖਦੇ ਸੀਗੇ ਘੂਰ ਕੇ ਜਾਂ ਦੇਖਦੇ ਹੀ ਰਹਿੰਦੇ ਸੀ, ਇੱਕੋ ਟੇਕ ਦੇਖਦੇ ਰਹਿੰਦੇ ਸੀਗੇ, ਕਿਵੇਂ ਦਾ ਲੱਗਦਾ ਸੀਗਾ?
ਹਾਂਜੀ। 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 ਹਾਂਜੀ।
ਅੰਦਰੋਂ ਤਾਂ ਬਹੁਤ ਬੁਰਾ ਫੀਲ ਹੁੰਦਾ ਸੀ ਕਿ ਵੀ ਦੇਖ ਰਿਹਾ ਨਾ ਜੀ, ਵੀ ਸਪੋਰਟ ਤਾਂ ਕੀ ਕਰਨੀ ਹੈ, ਵੀ ਇੱਦਾਂ ਦੇਖ ਰਿਹਾ, ਪਤਾ ਨਹੀਂ ਆਪਦੇ ਮਾਇੰਡ ਦੇ ਵਿੱਚ ਕੀ ਸੋਚ ਰਿਹਾ ਕੀ ਨਹੀਂ। ਪਰ ਫਿਰ ਮੈਂ ਕਹਿੰਦਾ ਹੁੰਦਾ ਸੀ ਕੋਈ ਨਹੀਂ, ਵੀ ਮੈਂ ਤਾਂ ਕੰਮ ਕਰਨਾ, ਦੇਖਦੇ ਦੇਖੀ ਜਾਣ ਤੋਂ ਕੋਈ ਚੱਕਰ ਨਹੀਂ। ਪਰ ਕਈ ਗੱਡੀ ਵਾਲੇ ਬਾਈ ਜਾਂਦੇ ਹੁੰਦੇ ਸੀਗੇ ਜੀ, ਕਈ ਪੁਲਿਸ ਵਾਲੇ ਅੰਕਲ ਜਾਂਦੇ ਹੁੰਦੇ ਸੀਗੇ, ਫਿਰ ਉਹ ਐਂ ਕਰਕੇ ਸਲੂਟ ਕਰਦੇ ਹੁੰਦੇ ਸੀ ਕਿ ਨਹੀਂ ਵੀ ਬਹੁਤ ਵਧੀਆ ਵੀ ਤੂੰ ਕੰਮ ਕਰ ਰਿਹਾ। ਫਿਰ ਜਦੋਂ 100 ਦੇ ਵਿੱਚ ਕੋਈ ਮੈਨੂੰ ਇੱਕ ਇੱਦਾਂ ਕਰ ਦਿੰਦੇ ਨੇ ਵੀ ਬਹੁਤ ਵਧੀਆ ਵੀ ਤੂੰ ਕੰਮ ਕਰ ਰਿਹਾ, ਫਿਰ ਮੈਨੂੰ ਹੌਸਲਾ ਜਿਹਾ ਮਿਲ ਜਾਂਦਾ ਕਿ ਹਾਂ ਵੀ ਸੱਚੀ ਗੱਲ ਆ ਬਈ ਮੈਂ ਵਧੀਆ ਕੰਮ ਕਰ ਰਿਹਾ।
ਜਦੋਂ ਤੁਸੀਂ ਡਿਲੀਵਰੀ ਕਰਨ ਜਾਂਦੇ ਹੋ, ਉਦੋਂ ਲੋਕਾਂ ਦੇ ਵੱਲੋਂ ਕਿਹੋ ਜਿਹਾ ਰਿਸਪੌਂਸ ਮਿਲਦਾ?
ਹਾਂਜੀ, ਦਿਨੇ ਦਿਨੇ ਤਾਂ ਇਹ ਠੀਕ ਹੁੰਦਾ ਜੀ। ਦਿਨੇ ਦਿਨੇ ਤਾਂ ਆਪਾਂ ਉੱਥੇ ਕਸਟਮਰ ਦੇ ਕੋਲ ਪਹੁੰਚ ਕੇ ਆਪਾਂ ਕਹਿ ਦਿੰਦੇ ਵੀ ਮੈਂ ਹੈਂਡੀਕੈਪ ਹਾਂ ਜੀ, ਤੁਸੀਂ ਉੱਪਰੋਂ ਨੀਚੇ ਆ ਕੇ ਥੋੜ੍ਹਾ ਆਰਡਰ ਲੈ ਜਾਓ ਜੀ, ਅਤੇ ਫਿਰ ਉਹ ਆ ਕੇ ਲੈ ਜਾਂਦੇ ਆ। ਅਤੇ ਜਦੋਂ ਮੈਂ ਰਾਤ ਨੂੰ ਡਿਲੀਵਰ ਕਰਨ ਜਾਂਦਾ ਹੁੰਦਾ ਜੀ 12 ਕੁ ਵਜੇ ਤੱਕ ਜੀ, ਅਤੇ ਫਿਰ ਉਹ ਕਹਿੰਦੇ ਹੁੰਦੇ ਆ ਵੀ ਤੁਸੀਂ ਕਾਹਤੇ ਕੰਮ ਕਰ ਰਹੇ ਹੋ, ਵੀ ਤੁਸੀਂ ਨਾ ਕਰੋ, ਜੇ ਤੁਸੀਂ ਉੱਪਰ ਨਹੀਂ ਆ ਕੇ ਔਡਰ ਦੇ ਸਕਦੇ। ਫਿਰ ਮੈਨੂੰ ਦੁੱਖ ਲੱਗਦਾ ਕਿ ਵੀ ਇਹ ਸਪੋਰਟ ਨਹੀਂ ਕਰ ਰਹੇ। ਪਰ ਕਈ ਕਸਟਮਰ ਆ ਜਦੋਂ ਜਿਨ੍ਹਾਂ ਦੀ ਵੀ ਖਾਧੀ ਪੀਤੀ ਹੁੰਦੀ ਆ, ਉਹਨਾਂ ਨੂੰ ਫੋਨ ਕਰਕੇ ਕਹਿੰਦਾ ਬਾਈ ਜੀ ਮੈਂ ਇੱਦਾਂ ਹੈਂਡੀਕੈਪ ਆ, ਵੀ ਨੀਚੇ ਆ ਕੇ ਔਡਰ ਲੈ ਜਾਓ। ਅਤੇ ਜਦੋਂ ਉਹ ਆ ਕੇ ਦੇਖਦੇ ਆ ਫਿਰ ਕਹਿੰਦੇ ਵੀਰੇ ਸੋਰੀ, ਸਾਡੇ ਤੋਂ ਗਲਤੀ ਹੋ ਗਈ, ਵੀ ਸਾਨੂੰ ਨਹੀਂ ਪਤਾ ਸੀ ਵੀ ਤੂੰ ਇੱਦਾਂ ਵਾ। ਅਤੇ ਕਈ ਫਿਰ ਨੈਗੇਟਿਵ ਵੀ ਬੋਲਦੇ ਆ, ਕਈ ਪੋਜੀਟਿਵ ਵੀ ਬੋਲਦੇ ਆ।
ਕੋਈ ਪਰਿਵਾਰ ਦੇ ਵਿੱਚੋਂ ਕੋਈ ਦੋਸਤ ਅੱਜ ਨਾਲ ਖੜਨ ਵਾਲਾ ਨਹੀਂ ਹੈਗਾ?
ਨਹੀਂ ਜੀ, ਇਹ ਸਾਰੇ ਜਦੋਂ ਨਿੱਕੇ ਹੁੰਦੇ ਸੀਗੇ ਉਦੋਂ ਸਕੂਲ ਦੇ ਯਾਰ ਸਾਰੇ ਆਪਾਂ ਸੋਚਦੇ ਹੁੰਦੇ ਸੀ ਵੀ ਅਸੀਂ ਇਕੱਠੇ ਰਲ ਮਿਲ ਕੇ ਰਵਾਂਗੇ, ਪਰ ਜਿਹੜੇ ਹਿਸਾਬ ਨਾਲ ਵੱਡੇ ਹੁੰਦੇ ਗਏ ਹੈ ਨਾ ਜੀ, ਸਾਰੇ ਵੱਖ ਹੁੰਦੇ ਗਏ।
ਇਕੱਠੇ ਰਵਾਂਗੇ।
ਹੁਣ ਕੌਣ ਕੋਈ ਕਿਤੇ ਹੈ, ਕੋਈ ਕਿਤੇ। ਹੁਣ ਇਸ ਟਾਈਮ ਮੈਂ ਇਕੱਲਾ ਪਿਆ ਜੀ। ਪਰ ਐਂ ਜੀ ਬਾਬਾ ਜੀ 'ਤੇ ਪੂਰਾ ਫੁੱਲ ਭਰੋਸਾ ਕਿ ਬਈ ਜੇ ਮੇਰੇ ਨਾਲ ਬਾਬਾ ਜੀ ਹੈ ਨਾ, ਮੈਨੂੰ ਹੋਰ ਦੁਨੀਆ ਦੀ ਕੋਈ ਪਰਵਾਹ ਨਹੀਂ, ਜੋ ਬੋਲਦੇ ਬੋਲੀ ਜਾਣ ਵੀ ਮੈਨੂੰ ਕੋਈ ਚੱਕਰ ਨਹੀਂ।
ਜਿਹੜੀ ਆ ਤੁਹਾਡੀ ਹਿੰਮਤ ਆ ਨਾ, ਇਹ ਕਈ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਚੀਜ਼ ਆ ਕਿ ਜੇ ਤੁਸੀਂ ਅੱਜ ਕੱਲ੍ਹ ਲੋਕ ਦੇਖੋ ਘਰੇ ਪਏ ਨੇ, ਵਧੀਆ ਲੱਤਾਂ ਨੇ, ਹਰ ਚੀਜ਼ ਵਧੀਆ ਹੈ, ਹੈ ਨਾ, ਬਿਲਕੁਲ ਫਿਟ ਐਂਡ ਫਾਈਨ ਨੇ, ਪਰ ਕੰਮ ਕਰਕੇ ਰਾਜ਼ੀ ਨਹੀਂ ਹੈਗੇ, ਹੈ ਨਾ।
ਹਾਂਜੀ। ਹਾਂਜੀ। ਹਾਂਜੀ।
ਪਰ ਤੁਸੀਂ ਇਸ ਹਾਲਤ ਦੇ ਵਿੱਚ ਵੀ ਜੇ ਕੰਮ ਕਰ ਰਹੇ ਹੋ ਨਾ, ਤਾਂ ਇਹ ਬਹੁਤ ਲੋਕਾਂ ਦੇ ਲਈ ਇੱਕ ਬਹੁਤ ਵੱਡੀ ਮੋਟੀਵੇਸ਼ਨ ਆ। ਤੁਸੀਂ ਕਦੇ ਆਪਣੇ ਆਪ ਨੂੰ ਇਹ ਸੋਚ ਕੇ ਨਾ ਉਹ ਕਰਿਆ ਕਰੋ ਕਿ ਮੇਰੇ ਕੋਲ ਇਹ ਮਤਲਬ ਮੈਂ ਇਹ ਮੇਰੇ ਇਹ ਪ੍ਰੋਬਲਮ ਆ ਮੈਨੂੰ। ਤੁਸੀਂ ਸਗੋਂ ਇਹ ਸੋਚਿਆ ਕਰੋ ਕਿ ਜੇ ਮੈਨੂੰ ਇਹ ਪ੍ਰੋਬਲਮ ਆ ਤਾਂ ਰੱਬ ਤਾਂ ਪੂਰਾ ਸਾਥ ਤਾਂ ਵੀ ਦੇ ਰਿਹਾ।
ਹਾਂਜੀ। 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 ਹਾਂਜੀ।
ਰੱਬ ਨੇ ਤੁਹਾਨੂੰ ਰਹਿਣ ਨੂੰ ਜਗ੍ਹਾ ਦਿੱਤੀ, ਖਾਣ ਨੂੰ ਰੋਟੀ ਦਿੱਤੀ ਹੈ, ਪਾਉਣ ਨੂੰ ਕੱਪੜੇ ਦਿੱਤੇ ਨੇ, ਹਰ ਚੀਜ਼ ਦਿੱਤੀ, ਐਕਟਿਵਾ ਤੁਹਾਡੀ, ਤੁਸੀਂ ਆਪਣਾ ਕੰਮ ਕਰ ਰਹੇ ਹੋ, ਇਸ ਤੋਂ ਵੱਧ ਕੀ ਚਾਹੀਦਾ ਹੈ?
ਹਾਂਜੀ। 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 ਬਾਈ ਮੈਂ ਨਾ ਕਦੇ ਕਦੇ ਬਾਬਾ ਜੀ ਦਾ ਸ਼ੁਕਰਾਨਾ ਕਰ ਲੈਂਦਾ, ਮੈਂ ਕਦੇ ਕਦੇ ਬਾਬਾ ਜੀ ਨਾਲ ਗੱਲ ਕਰ ਲੈਂਦਾ ਕਿ ਬਾਬਾ ਜੀ ਤੁਸੀਂ ਮੈਨੂੰ ਇੰਨਾ ਕੁ ਦੇ ਤਾ, ਮੈਂ ਕਦੇ ਸੋਚਿਆ ਨਹੀਂ ਸੀਗਾ ਜੀ। ਜਦੋਂ ਮੈਂ ਉਰੇ ਆਇਆ ਸੀਗਾ ਸਿਰਫ ਇੱਕ ਸ਼ਰਟ ਲੈ ਕੇ ਆਇਆ ਸੀਗਾ ਜੀ ਅਤੇ ਇੱਕ ਪੈਂਟ ਲੈ ਕੇ ਆਇਆ ਸੀਗਾ ਜੀ, ਹੋਰ ਕੁਛ ਨਹੀਂ ਲੈ ਕੇ ਆਇਆ ਸੀਗਾ ਜੀ। ਅਤੇ ਜਦੋਂ ਦਾ ਮੈਂ ਉਰੇ ਆਇਆ ਜੀ, ਮੈਂ ਕੇਸ ਦਾੜੀ ਰੱਖੀ ਆ ਨਾ ਜੀ, ਅਤੇ ਜਦੋਂ ਦਾ ਮੈਂ ਸੇਵਾ ਕਰਨ ਲੱਗਿਆ ਜੀ, ਕਦੇ ਸੋਚਿਆ ਨਹੀਂ ਸੀਗਾ ਜੀ। ਅੱਜ ਇਹ ਸਕੂਟਰੀ ਜੋਗਾ ਵੀ ਨਹੀਂ ਸੋਚਿਆ ਸੀ ਕਿ ਮੈਂ ਇੰਨੇ ਜੋਗਾ ਹੋ ਜਾਊਂਗਾ ਜੀ, ਪਰ ਕੰਮ ਕੰਮ ਕਰਕੇ ਹੌਲੀ ਹੌਲੀ ਕੰਮ ਕਰਦੇ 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 ਅੱਜ ਸਕੂਟਰੀ ਤੱਕ ਆ ਗਿਆ। ਤੇ ਮੈਨੂੰ ਬਾਬਾ ਜੀ ਤੇ ਹੋਰ ਭਰੋਸਾ ਕਿ ਗਾਹਾਂ ਕੰਮ ਕਰਦੇ ਕਰਦੇ ਆਪਣੇ ਕੋਲ ਗੱਡੀ ਵੀ ਆ ਜਾਊਗੀ।
ਬਿਲਕੁਲ ਆਊਗੀ। ਤੇ ਜਦੋਂ ਤੁਸੀਂ ਬੱਸ ਦੇ ਵਿੱਚ ਘਰੋਂ ਆਏ ਸੀਗੇ ਨਾ, ਉਸ ਸਮੇਂ ਬੱਸ ਦੇ ਵਿੱਚ ਕਿਵੇਂ ਚੜ੍ਹ ਕੇ ਆਏ ਸੀਗੇ?
ਹਾਂਜੀ। ਬੱਸ ਦੇ ਵਿੱਚ ਉੱਥੋਂ ਨਾ ਹੀ ਯਾਰ ਦੋਸਤ ਨੂੰ ਉਹਨਾਂ ਨੇ ਬੱਸ ਚੜ੍ਹਾਤੀ ਸੀਗੀ ਜੀ। ਤੇ ਜਦੋਂ ਮੈਂ ਇੱਥੇ ਸੱਤ ਫੇਸ ਉਤਰਿਆ ਸੀਗਾ ਜੀ, ਤੇ ਉੱਥੋਂ ਫਿਰ ਹੱਥ 'ਤੇ ਫਿਰ ਆਟੋ ਵਾਲੇ ਦੇ ਕੋਲ ਰੋਡ ਕ੍ਰੋਸ ਕਰਕੇ ਹੀ ਆਟੋ ਵਾਲੇ ਕੋਲ ਖੜ੍ਹ ਗਿਆ ਸੀਗਾ ਜੀ। ਕੋਈ ਆਟੋ ਵਾਲੇ ਰੋਕਦੇ ਨਹੀਂ ਸੀਗੇ ਜੀ। ਇੱਕ ਬਾਬਾ ਜੀ ਉੱਥੇ ਕੱਪੜਾ ਮਾਰ ਰਹੇ ਸੀ ਆਟੋ 'ਤੇ ਜੀ। ਫਿਰ ਮੈਂ ਉਹਨਾਂ ਨੂੰ ਕਿਹਾ ਸੀਗਾ ਜੀ, ਮੈਂ ਕਿਹਾ ਮੇਰੀ ਹੈਲਪ ਕਰ ਦਿਓ, ਮੈਂ ਕਿਹਾ ਜੀ ਤੁਸੀਂ ਨਾ, ਮੈਂ ਕਿਹਾ ਜੀ ਸੁਹਾਣੇ ਚੱਲੋਗੇ ਗੁਰਦੁਆਰੇ ਕੋਲ ਜੀ? ਤੇ ਉਹ ਕਹਿੰਦੇ ਵੀ ਅਸੀਂ ਫ੍ਰੀ ਨਹੀਂ ਜਾਂਦੇ, ਜੇ ਤੇਰੇ ਕੋਲ ਪੈਸਾ ਤਾਂ ਵੀ ਚੱਲ। ਫਿਰ ਮੈਂ ਕਿਹਾ ਬਾਬਾ ਜੀ ਪੈਸੇ ਦੇ ਕੇ ਜਾਊਂਗਾ, ਮੈਂ ਫ੍ਰੀ ਥੋੜ੍ਹਾ ਜਾਊਂਗਾ। ਮੈਂ ਕਿਹਾ ਜੀ ਤੁਸੀਂ ਇਹ ਨਾ ਸਮਝੋ ਕਿ ਮੈਂ ਕੋਈ ਮੰਗਣ ਵਾਲਾ ਜੀ। ਫਿਰ ਉਹਨਾਂ ਨੇ ਕਿਹਾ ਵੀ ਬਹਿ ਜਾ। ਫਿਰ ਮੈਂ ਜਦੋਂ ਬੈਠਾ ਹੀ, ਜਦੋਂ ਫਿਰ ਮੈਂ ਇੱਥੇ ਆਈ, ਉਹਨਾਂ ਨੇ ਗੇਟ 'ਤੇ ਹੀ ਰੋਕ ਲਿਆ ਸੀਗਾ। ਉਹ ਕਹਿੰਦੇ ਵੀ ਮੈਨੂੰ ਦਿਖਾਉਣ ਲੱਗ ਗਏ ਸੀਗੇ ਜਿਹੜੇ ਉੱਥੇ ਮੰਗਣ ਵਾਲੇ ਬਹਿੰਦੇ ਹੁੰਦੇ, ਮੈਨੂੰ ਕਹਿੰਦੇ ਵੀ ਤੂੰ ਇੱਥੇ ਬਹਿ ਜਾ ਕਰ, ਤੇਰੇ ਨਾਲ 2-3 ਹਜ਼ਾਰ ਦੀ ਦਿਹਾੜੀ ਪੈ ਜਾਇਆ ਕਰੂਗੀ। ਜਦੋਂ ਮੈਂ ਇੱਥੇ ਆਇਆ, ਸਿਰਫ ਮੈਨੂੰ ਬਾਬਾ ਜੀ ਨੇ ਮੈਨੂੰ ਕਿਹਾ ਸੀ ਵੀ ਤੂੰ ਇੱਥੇ ਬਹਿ ਜਾ ਕਰ ਗੇਟ 'ਤੇ, ਵੀ 2-2 3-3 ਹਜ਼ਾਰ ਦੀ ਦਿਹਾੜੀ ਪੈ ਜਾਊਗੀ। ਪਰ ਫਿਰ ਮੈਂ ਬਾਬਾ ਜੀ ਨੂੰ ਕਿਹਾ ਸੀ, ਮੈਂ ਕਿਹਾ ਬਾਬਾ ਜੀ ਕਦੇ ਕਿਸੇ ਨੂੰ ਐ ਨਾ ਕਿਹਾ ਕਰੋ ਵੀ ਤੂੰ ਮੰਗ ਲਿਆ ਕਰ, ਇੱਥੇ ਬਹਿ ਜਾ ਕਰ। ਤੁਸੀਂ ਉਹਨਾਂ ਨੂੰ ਕੰਮ ਬਾਰੇ ਨੌਲੇਜ ਦਿਆ ਕਰੋ ਵੀ ਪੁੱਤ ਤੂੰ ਇਹ ਕੰਮ ਕਰ, ਆਹ ਦੁਕਾਨ ਕਰ, ਆਪਦਾ ਕੰਮ ਕਰ ਤਾਂ ਵਧੀਆ। ਜਾਣੀ ਕਿ ਉਹ ਪਹਿਲੇ ਬਾਬਾ ਜੀ ਮੈਨੂੰ ਮਿਲੇ ਸੀ ਜਿਨ੍ਹਾਂ ਨੇ ਇਹ ਗੱਲ ਕਹੀ ਸੀਗੀ।
ਜਦੋਂ ਘਰੋਂ ਤੁਰ ਪਏ ਸੀਗੇ, ਰਾਹ ਦੇ ਵਿੱਚ ਵੀ ਬੈਠੇ ਬਹੁਤ ਕੁਝ ਦਿਮਾਗ ਦੇ ਵਿੱਚ ਆ ਰਿਹਾ ਹੋਣਾ।
ਹਾਂਜੀ।
ਇਹ ਵੀ ਆ ਰਿਹਾ ਸੀਗਾ ਕਿ ਜੇ ਮੈਨੂੰ ਕੋਈ ਪ੍ਰੋਬਲਮ ਹੋ ਗਈ ਅੱਜ, ਮੈਂ ਮਤਲਬ ਮੈਨੂੰ ਇੰਨੀ ਵੱਡੀ ਪ੍ਰੋਬਲਮ ਹੋ ਗਈ, ਇਨ ਫਿਊਚਰ ਜੇ ਮਤਲਬ ਅੰਦਰ ਇੱਕ ਵਾਰ ਜਿਹੜੇ ਬੰਦੇ ਨੂੰ ਕੋਈ ਪ੍ਰੋਬਲਮ, ਉਹ ਤੋਂ ਹੋਰ ਪ੍ਰੋਬਲਮਸ ਹੁੰਦੀਆਂ ਰਹਿੰਦੀਆਂ ਨੇ ਕੋਈ ਹੈ ਨਾ ਸਰੀਰ ਦੇ ਵਿੱਚ, ਕਿ ਜੇ ਮੈਨੂੰ ਪ੍ਰੋਬਲਮ ਹੋ ਗਈ ਮੇਰਾ ਸਾਥ ਕੌਣ ਦਊਗਾ, ਮੈਂ ਦਵਾਈ ਕਿੱਥੋਂ ਲਊਂਗਾ, ਮੇਰੇ ਨਾਲ ਖੜਨ ਵਾਲਾ ਕੋਈ ਨਹੀਂ ਹੈ, ਵੀ ਮੈਂ ਅੱਜ ਤੁਰ ਤਾਂ ਪਿਆ ਵਾਂ, ਮੈਂ ਬਹੁਤ ਵੱਡਾ ਫੈਸਲਾ ਲਿਆ, ਪਰ ਮੈਂ ਕਰੂੰਗਾ ਕੀ?
ਹਾਂਜੀ। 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 ਹਾਂਜੀ।
ਕੀ ਕੁਛ ਦਿਮਾਗ ਦੇ ਵਿੱਚ ਆ ਰਿਹਾ ਸੀਗਾ?
ਦਿਮਾਗ ਦੇ ਵਿੱਚ ਤਾਂ ਇਹ ਬਹੁਤ ਆ ਰਿਹਾ ਸੀ ਕਿ ਵੀ ਕਦੇ ਸੋਚਿਆ ਨਹੀਂ ਸੀ ਵੀ ਘਰ ਤੋਂ ਬਾਹਰ ਵੀ ਹੋਊਂਗਾ ਤੇ ਹੋ ਵੀ ਜਾਊਂਗਾ ਤਾਂ ਵੀ ਇੱਦਾਂ ਨਹੀਂ ਹੋਊਗਾ ਕਿ ਵੀ ਮੈਂ ਹੈਂਡੀਕੈਪ ਹੋ ਕੇ ਵੀ ਮੈਂ ਬਾਹਰ ਜਾਊਂਗਾ, ਬਾਹਰ ਜਾ ਕੇ ਫਿਰ ਕਿੱਧਰ ਜਾਊਂਗਾ, ਜੇ ਮੈਨੂੰ ਵਾਸ਼ਰੂਮ ਕਰਨਾ ਹੋਊਗਾ ਤਾਂ ਵੀ ਕਿੱਦਾਂ ਕੀ ਕਰਨਾ ਪਊਗਾ।
ਇਸ ਕਦਰ ਹੋਊਗਾ।
ਇਹੋ ਜਿਹੀਆਂ ਗੱਲਾਂ ਮਾਇੰਡ ਦੇ ਵਿੱਚ ਚੱਲ ਰਹੀ ਸੀ। ਪਰ ਜਦੋਂ ਮੈਂ ਇੱਥੇ ਆ ਗਿਆ ਸੀਗਾ ਨਾ ਜੀ, ਤੇ ਅਚਾਨਕ ਹੀ ਜਦੋਂ ਇੱਥੇ ਰੂਮ ਮਿਲ ਗਿਆ ਸੀਗਾ ਜੀ, ਫਿਰ ਸਾਰਾ ਕੰਮ ਇੱਕਦਮ ਤੋਂ ਹੌਲੀ ਹੌਲੀ ਸੈੱਟ ਹੋਈ ਗਿਆ ਜੀ। ਫਿਰ ਮੈਨੂੰ ਪਤਾ ਲੱਗ ਗਿਆ ਸੀ ਵੀ ਬਾਬਾ ਜੀ ਮੇਰੇ ਨਾਲ ਨੇ, ਕੋਈ ਚੱਕਰ ਨਹੀਂ, ਵੀ ਟੈਨਸ਼ਨ ਲੈਣ ਵਾਲੀ ਕੋਈ ਗੱਲ ਨਹੀਂ। ਫਿਰ ਹੌਲੀ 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 ਕੰਮ ਹੁੰਦਾ ਗਿਆ ਜੀ।
ਮਨਦੀਪ, ਬਾਬਾ ਜੀ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ਣ।
ਹਾਂਜੀ।
ਹਲੇ ਵੀ ਉਹਨਾਂ ਨੇ ਤੁਹਾਨੂੰ ਬਹੁਤ ਤਰੱਕੀ ਬਖਸ਼ੀ, ਤੁਸੀਂ ਕਿਸੇ ਪਾਸਿਓਂ ਮਾੜੇ ਨਹੀਂ ਹੈਗੇ।
ਹਾਂਜੀ।
ਉਹ ਵੀ ਲੋਕ ਨੇ ਕਿ ਜਿਨ੍ਹਾਂ ਕੋਲ ਰਹਿਣ ਨੂੰ ਕੁਛ ਨਹੀਂ ਹੈਗਾ, ਖਾਣ ਨੂੰ ਕੁਛ ਨਹੀਂ ਹੈਗਾ, ਛੱਤ ਨਹੀਂ ਹੈਗੀ, ਉਹ ਵੀ ਰਹਿ ਰਹੇ ਨੇ।
ਹਾਂਜੀ।
ਰੱਬ ਤੁਹਾਨੂੰ ਬਹੁਤ ਬਹੁਤ ਤਰੱਕੀਆਂ ਬਖਸ਼ੇ ਤੇ ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਨੂੰ ਟਾਈਮ ਦਿੱਤਾ।
ਹਾਂਜੀ। ਨਹੀਂ ਚਾਹੀਦਾ। ਵਾਹਿਗੁਰੂ।
ਤੇ ਜਿਹੜੇ ਲੋਕ ਸੋਚਦੇ ਨੇ ਨਾ ਕਿ ਉਹਨਾਂ ਦਾ ਦੁੱਖ ਬਹੁਤ ਵੱਡਾ ਹੈ, ਤਾਂ ਉਹ ਇੱਕ ਵਾਰ ਇਹ ਵੀਡੀਓ ਦੇਖ ਲੈਣ ਤੇ ਉਹਨਾਂ ਨੂੰ ਪਤਾ ਲੱਗ ਜਾਊਗਾ ਕਿ ਉਹਨਾਂ ਦਾ ਕੋਈ ਦੁੱਖ ਵੱਡਾ ਨਹੀਂ ਹੈਗਾ, ਇਸ ਦੁੱਖ ਤੋਂ ਵੱਡਾ ਉਹਨਾਂ ਦਾ ਕੋਈ ਦੁੱਖ ਵੱਡਾ ਨਹੀਂ ਹੈਗਾ। ਤੁਹਾਡੇ ਨਾਲ ਮੈਂ ਕਰੁਣਾ ਸ਼ਰਮਾ, ਕੈਮਰਾ ਪਰਸਨ ਵਿਸ਼ਾਲ ਦੇ ਨਾਲ।